ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਇਸ ਵਕਤ ਦੀ ਵੱਡੀ ਖਬਰ ਦਾ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸ਼੍ਰੋਮਣੀ ਕਮੇਟੀ ਮੈਂਬਰਾਂ ਦੇ ਨਾਲ ਅੱਜ ਇੱਕ ਖਾਸ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਹੋਣ ਜਾ ਰਹੀ ਹੈ। ਮੀਟਿੰਗ ਚੰਡੀਗੜ੍ਹ ਸਥਿਤ ਪਾਰਟੀ ਹੈੱਡਕੁਆਟਰ ਦੇ ਵਿੱਚ ਹੋ ਰਹੀ ਹੈ। ਤਾਂ ਐਸਜੀਪੀਸੀ ਚੋਣਾਂ ਨੂੰ ਲੈ ਕੇ ਅਤੇ ਵੋਟਰ ਸੂਚੀਆਂ ਦੇ ਬਾਰੇ ਚਰਚਾ ਜਿਹੜੀ ਹੈ ਇਸ ਮੀਟਿੰਗ ਦੇ ਵਿੱਚ ਹੋਵੇਗੀ। ਜੇਕਰ ਗੱਲ ਕਰ ਲਈ ਜਾਵੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਉਹ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣ ਵਾਲੇ ਨੇ। ਅਤੇ ਜੇਕਰ ਗੱਲ ਕਰ ਲਈ ਜਾਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹ ਵੀ ਇਸ ਮੀਟਿੰਗ ਦੇ ਵਿੱਚ ਜਿਹੜੇ ਨੇ ਉਹ ਸ਼ਿਰਕਤ ਕਰਦੇ ਨਜ਼ਰ ਆਣਗੇ। ਤਾਂ ਵੋਟਰ ਸੂਚੀਆਂ ਦੇ ਬਾਰੇ ਚਰਚਾ ਜਿਹੜੀ ਹੈ ਉਸ ਦੇ ਸਬੰਧ ਦੇ ਵਿੱਚ ਰਿਟਰਿੰਗ ਅਫਸਰ ਦੇ ਕੋਲ ਇਤਰਾਜ਼ ਦਾਇਰ ਕਰਨ ਦੀ ਜਿਹੜੀ ਸਮਾਂ ਸੀਮਾ ਉਹ ਤੇਈ ਜਨਵਰੀ ਹੈ ਅਤੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਇਸ ਮਾਮਲੇ ਦੇ ਉੱਤੇ ਵਿਚਾਰ ਚਰਚਾ ਜਿਹੜੀ ਹੁੰਦੀ ਹੋਈ ਨਜ਼ਰ ਆਵੇਗੀ। ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਫ਼ਤਰ ਦੇ ਵਿੱਚ ਪਹੁੰਚਦੇ ਨਜ਼ਰ ਆ ਰਹੇ ਨੇ ਤੇ ਮੀਟਿੰਗ ਜਿਹੜੀ ਹੈ ਲਗਾਤਾਰ ਜਾਰੀ ਹੈ। ਮੀਟਿੰਗ ਦੇ ਵਿੱਚ ਅੱਜ ਜਿਹੜੀ ਵਿਚਾਰ ਚਰਚਾ ਕੀਤੀ ਜਾਣੀ ਹੈ ਉਹ ਦੋ ਖਾਸ ਮੁੱਦੇ ਨੇ, ਮੈਂਬਰਸ਼ਿਪ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਨੂੰ ਲੈ ਕੇ ਅਤੇ ਐਸਜੀਪੀਸੀ ਦੀਆਂ ਚੋਣਾਂ ਨੂੰ ਲੈ ਕੇ ਜਿਹੜੀ ਹੈ ਖਾਸ ਚਰਚਾ ਜਿਹੜੀ ਹੈ ਇਸ ਮੀਟਿੰਗ ਦੇ ਵਿੱਚ ਹੁੰਦੀ ਹੋਈ ਨਜ਼ਰ ਆਵੇਗੀ। ਸੋ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਦਿਨ ਚੜ੍ਹਦੇ ਹੀ ਬਠਿੰਡਾ ਦੇ ਪ੍ਰਤਾਪ ਨਗਰ ਵਿਖੇ ਐਨਆਈਏ ਦੇ ਵੱਲੋਂ ਦਸਤਕ ਦਿੱਤੀ ਗਈ ਹੈ ਇਮੀਗ੍ਰੇਸ਼ਨ ਦੇ ਕੰਮ ਕਰਨ ਵਾਲੇ ਗੁਰਪ੍ਰੀਤ ਸਿੰਘ ਉਰਫ ਸਨੀ ਜੋੜਾ ਦੇ ਘਰ ਦੇ ਵਿੱਚ। ਤਕਰੀਬਨ ਇੱਕ ਦਰਜਨ ਐਨਆਈਏ ਦੇ ਅਧਿਕਾਰੀ ਅਤੇ ਪੁਲਿਸ ਦੀ ਟੀਮ ਜਿਹੜੀ ਹੈ ਤੜਕਸਾਰ ਹੀ ਛਾਪੇਮਾਰੀ ਕਰਦੀ ਨਜ਼ਰ ਆਈ ਹੈ। ਪਰਿਵਾਰਕ ਮੈਂਬਰਾਂ ਦੇ ਨਾਲ ਪੁੱਛਗਿੱਛ ਹੋਈ ਹੈ ਤੇ ਇਸ ਮੌਕੇ ਤੇ ਤਕਰੀਬਨ ਚਾਰ ਘੰਟੇ ਤੱਕ ਪਰਿਵਾਰਕ ਮੈਂਬਰਾਂ ਦੇ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਗੁਰਪ੍ਰੀਤ ਸਿੰਘ ਉਰਫ ਸਨੀ ਜੋੜਾ ਨੇ ਦੱਸਿਆ ਕਿ ਸਤਾਈ ਜਨਵਰੀ ਨੂੰ ਇਹਨਾਂ ਦੇ ਵੱਲੋਂ ਹਦਾਇਤ ਹੋਈ ਹੈ ਕਿ ਚੰਡੀਗੜ੍ਹ ਦਫ਼ਤਰ ਦੇ ਵਿੱਚ ਪਹੁੰਚਿਆ ਜਾਵੇ, ਉੱਥੇ ਵੀ ਪੁੱਛਗਿੱਛ ਹੋਵੇਗੀ। ਗੁਰਪ੍ਰੀਤ ਸਿੰਘ ਸਨੀ ਜੋੜਾ ਦੇ ਭਰਾ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਅੱਜ ਦਿਨ ਚੜ੍ਹਦੇ ਹੀ ਤੜਕਸਾਰ ਵੱਡੀ ਗਿਣਤੀ ਦੇ ਵਿੱਚ ਐਨਆਈਏ ਅਤੇ ਪੁਲਿਸ ਦੀ ਟੀਮ ਉਹਨਾਂ ਦੇ ਘਰ ਪਹੁੰਚੀ। ਮਨਪ੍ਰੀਤ ਸਿੰਘ ਨੇ ਦੱਸਿਆ ਕਿ ਫਿਲਹਾਲ ਐਨਆਈਏ ਦੀ ਟੀਮ ਦੇ ਵੱਲੋਂ ਉਹਨਾਂ ਨੂੰ ਚੰਡੀਗੜ੍ਹ ਦਫ਼ਤਰ ਬੁਲਾਇਆ ਗਿਆ ਹੈ। ਮਨਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਭਰਾ ਜੋ ਗੁਰਪ੍ਰੀਤ ਸਿੰਘ ਇਮੀਗ੍ਰੇਸ਼ਨ ਦਾ ਕੰਮ ਕਰਦਾ, ਇਸ ਦੇ ਲਈ ਬਹੁਤ ਲੋਕ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੂੰ ਕਾਲ ਕਰਦੇ ਰਹਿੰਦੇ ਨੇ, ਪਰ ਐਨਆਈਏ ਦੀ ਟੀਮ ਦੇ ਵੱਲੋਂ ਇਹ ਨਹੀਂ ਦੱਸਿਆ ਗਿਆ ਕਿ ਇਸ ਅਪਰਾਧਿਕ ਵਿਅਕਤੀ ਦੇ ਵੱਲੋਂ ਉਹਨਾਂ ਨੂੰ ਫੋਨ ਕੀਤਾ ਗਿਆ ਹੈ ਜਾਂ ਕਿ ਗੱਲਬਾਤ ਰਹਿਣ ਵਾਲੀ ਹੈ। ਇਸ ਸੰਬੰਧੀ ਜਿਹੜੀ ਪੁੱਛਗਿੱਛ ਹੈ ਉਹ ਦਫ਼ਤਰ ਦੇ ਵਿੱਚ ਹੋਵੇਗੀ। ਚੰਡੀਗੜ੍ਹ ਦਫ਼ਤਰ ਦੇ ਵਿੱਚ ਜਿਹੜਾ ਬੁਲਾਇਆ ਗਿਆ ਹੈ, ਸਤਾਈ ਜਨਵਰੀ ਨੂੰ ਪੇਸ਼ ਹੋਣ ਵਾਸਤੇ ਕਿਹਾ ਗਿਆ ਹੈ, ਉੱਥੇ ਵੀ ਪੁੱਛਗਿੱਛ ਜਿਹੜੀ ਹੈ ਕੀਤੀ ਜਾਵੇਗੀ।
ਸਾਰਿਆਂ ਨੂੰ ਇਕੱਠੇ ਇੱਕ ਵਾਰ 'ਚ ਹੀ ਉਹਨਾਂ ਹੋ ਜਾਏਗਾ।
ਹਾਂਜੀ ਬਾਈ ਜੀ, ਨਾਂ ਤੁਹਾਡਾ?
ਮੇਰਾ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ, ਕੀ ਹੋਇਆ ਹੈ? ਕਿਹੜੀ ਟੀਮ ਆਈ ਸੀ ਔਰ ਕੀ ਪੁੱਛਗਿੱਛ ਕਰ ਰਹੇ ਸੀ?
ਐਕਚੁਅਲੀ ਟੀਮ ਐਕਚੁਅਲੀ ਅਸੀਂ ਸੁੱਤੇ ਪਏ ਸੀ, ਅੱਠ ਵਜੇ ਦਾ ਸਮਾਂ ਸੀਗਾ ਸਵੇਰ, ਤੇ ਉਹਨਾਂ ਨੇ ਬੈਲ ਵਜਾਈ ਇਕੱਠੀਆਂ ਚਾਰ ਪੰਜ, ਤੇ ਪਤਾ ਨਹੀਂ ਸਾਨੂੰ ਅਸੀਂ ਉੱਠੇ ਇੱਕਦਮ ਵੀ ਪਤਾ ਨਹੀਂ ਕੌਣ ਹੈ, ਦੇਖਿਆ ਤਾਂ ਬਾਹਰ ਪੁਲਿਸ ਵਾਲੇ ਸੀਗੇ।
ਅੱਛਾ ਜੀ।
ਤੇ ਨੋਰਮਲੀ ਸਾਰੇ ਪੁਲਿਸ ਵਾਲਿਆਂ ਨੂੰ ਦੇਖ ਕੇ ਘਬਰਾਉਂਦੇ ਹੀ ਆ, ਅਸੀਂ ਵੀ ਘਬਰਾ ਗਏ, ਪਤਾ ਨਹੀਂ ਕੀ ਗੱਲ ਹੈ ਨਾ।
ਅੱਛਾ। ਅੱਛਾ।
ਤੇ ਬਸ ਉਸ ਤੋਂ ਬਾਅਦ ਕਹਿੰਦੇ ਗੇਟ ਖੋਲ੍ਹੋ, ਅਸੀਂ ਗੇਟ ਖੋਲ੍ਹਿਆ ਜੀ ਤੇ ਅੰਦਰ ਵੜ ਗਏ ਇੱਕਦਮ ਹਨਾ।
ਅੱਛਾ। ਅੱਛਾ।
ਤੇ ਕਹਿੰਦੇ ਐਂ ਕਰਕੇ, ਪਹਿਲਾਂ ਤਾਂ ਕੁਛ ਨਹੀਂ ਦੱਸਿਆ ਵੀ ਅਸੀਂ ਕਿੱਥੋਂ ਆ, ਤੇ ਅਸੀਂ ਪੁੱਛੀ ਗਏ ਪਰ ਕੋਈ ਜਵਾਬ ਨਹੀਂ ਦਿੱਤਾ।
ਅੱਛਾ।
ਫਿਰ ਸਾਡੇ ਉਹਨਾਂ ਨੇ ਫੋਨ ਲੈ ਲਏ ਦੋਨਾਂ ਦੇ, ਮੇਰੇ ਤੇ ਬ੍ਰਦਰ ਦੇ, ਤੇ ਨਾਮ ਦੱਸਿਆ ਵੀ ਤੁਸੀਂ ਆਹ ਨਾਮ ਆ ਤੁਹਾਡਾ, ਅਸੀਂ ਕਿਹਾ ਹਾਂਜੀ ਆਹੀ ਨਾਮ ਹੈ।
ਅੱਛਾ ਜੀ। ਠੀਕ ਹੈ। ਠੀਕ ਹੈ।
ਤੇ ਫਿਰ ਅੰਦਰ ਬਿਠਾ ਲਿਆ ਸਾਨੂੰ, ਲੋਕ ਕਰ ਲਿਆ ਜਿਵੇਂ ਹਨਾ।
ਹੂੰ।
ਤੇ ਉਸ ਤੋਂ ਬਾਅਦ ਫਿਰ ਪੁੱਛ ਗਿੱਛ ਕਰਨ ਲੱਗ ਗਏ, ਕਹਿੰਦੇ ਫਿਰ ਥੋੜ੍ਹਾ ਚਿਰ ਸਾਡਾ ਫੋਨ ਫੋਨ ਪੁੱਛ ਦੇਖਿਆ, ਫਰੋਲਿਆ, ਕੁਛ ਨਹੀਂ ਮਿਲਿਆ ਉਹਨਾਂ ਨੂੰ।
ਹੂੰ। ਅੱਛਾ।
ਤੇ ਕੋਈ ਦੱਸਦੇ ਸੀਗੇ ਵੀ ਤੁਹਾਨੂੰ ਕੋਈ ਤੁਹਾਡੇ ਕਿਸੇ ਹੋਰ ਮਤਲਬ ਖਤਰਨਾਕ ਬੰਦੇ ਨਾਲ ਲਿੰਕ ਹੈਗੇ ਆ, ਪਰ ਸਾਡਾ ਇਹੋ ਜਿਹਾ ਕੁਛ ਹੈ ਨਹੀਂਗਾ।
ਅੱਛਾ। ਅੱਛਾ।
ਤੇ ਬਸ ਉਸ ਤੋਂ ਬਾਅਦ ਫਿਰ ਇਹਨਾਂ ਨੇ ਦੱਸਿਆ ਵੀ ਅਸੀਂ
ਕੁਛ ਲੈ ਕੇ ਗਏ ਨੇ ਤੁਹਾਡੇ ਤੋਂ? ਦੱਸਿਆ ਕਿਹੜੀ ਟੀਮ ਤੋਂ ਆਏ ਸੀ?
ਐਨ ਆਈ ਏ ਨਾਮ ਲੈਂਦੇ ਸੀ ਕੁਛ ਉਹਦਾ।
ਅੱਛਾ ਜੀ।
ਕੀ ਕੀ ਸਮਾਨ ਲਗਿਆ ਬ੍ਰਦਰ ਨਾਲ ਇੱਥੋਂ?
ਨਾਲ ਤਾਂ ਹਜੇ ਕੁਛ ਨਹੀਂ, ਫਿਲਹਾਲ ਤਾਂ ਕੁਛ ਨਹੀਂ, ਤੇ ਬਸ ਫੋਨ ਵਗੈਰਾ ਚੈੱਕ ਕਰ ਗਏ ਤੇ ਤਲਾਸ਼ੀ ਵਗੈਰਾ ਲਿੱਤੀ ਸੀ ਘਰ ਦੀ, ਉਹ ਹੋ ਗਈ, ਉਹਦੇ ਵਿੱਚ ਕੁਛ ਨਹੀਂ ਮਿਲਿਆ।
ਅੱਛਾ। ਅੱਛਾ।
ਤੇ ਬਸ ਇਹੀ ਗੱਲ ਸੀਗੀ।
ਸਾਈਨ ਵਗੈਰਾ ਕਰਾਏ ਆ ਕਿਤੇ?
ਸਾਈਨ ਵਗੈਰਾ ਤਾਂ ਕਰਾਏ ਆ ਜੀ, ਹਾਂਜੀ। ਉਹ ਕਹਿੰਦੇ ਉਹ ਕਲੀਅਰੈਂਸ ਤਾਂ ਦਿੱਤਾ ਵੀ ਕੁਛ ਨਹੀਂ
ਅੱਛਾ।
ਅੱਛਾ, ਤੁਹਾਡਾ ਕੰਮ ਕੀ?
ਸਾਨੂੰ ਬਾਉਂਡ ਹੋਇਆ।
ਠੀਕ।
ਇਮੀਗ੍ਰੇਸ਼ਨ ਦਾ ਕੰਮ ਕੁਮ ਤੁਹਾਡਾ ਕੀ ਕੰਮ ਹੈਗਾ?
ਹਾਂਜੀ, ਇਮੀਗ੍ਰੇਸ਼ਨ ਕਰਕੇ ਹੀ ਕੰਮ ਕਰਕੇ ਨਾ ਥੋੜ੍ਹਾ ਜਿਹਾ, ਜਿਵੇਂ ਹੁਣ ਆਪਾਂ ਕਿਸੇ ਨੂੰ ਐਡਵਾਈਸ ਦੇ ਦਿੰਦੇ ਹਾਂ, ਕਈ ਵਾਰ ਫੋਰਨ ਤੋਂ ਕੋਈ ਫੋਨ ਆ ਜਾਂਦਾ ਜਿਵੇਂ ਹੈ ਨਾ, ਉਹਦੇ ਉਹਦੇ ਉਹਨਾਂ ਨੂੰ ਸ਼ੱਕ ਸੀਗਾ, ਪਰ ਉਹ ਸ਼ੱਕ ਕਲੀਅਰ ਹੋ ਗਿਆ ਉਹਨਾਂ ਦਾ। ਤੇ
ਨਾਮ ਕੀ ਹੈ ਫਰਮ ਦਾ?
ਕਿੰਨੇ ਕੁ ਲੋਕ ਆਏ ਸੀਗੇ?
ਕੀ ਨਾਮ ਆ ਆਪਣੀ ਦਾ?
ਫਰਮ ਦਾ ਜੀ ਆਪਣਾ ਆਪਣਾ ਉਹ ਆਪਣਾ ਉਹਦਾ ਸੀਗਾ ਜੀ, ਹੈਲਪਲਾਈਨ ਦੇ ਨਾਂ 'ਤੇ ਸੀਗਾ, ਹੈਲਪਲਾਈਨ ਦੇ।
ਅੱਛਾ।
ਹਾਂਜੀ।
ਕਿੰਨੇ ਕੁ ਲੋਕ ਆਏ ਸੀ ਸਵੇਰੇ ਜਦੋਂ ਤੁਹਾਡੇ ਨਾਲ ਕੋਲੇ ਆਏ?
ਤਕਰੀਬਨ ਸਰ ਇਹ ਸੀਗੇ ਚੰਡੀਗੜ੍ਹ ਨੰਬਰ ਗੱਡੀ ਸੀਗਾ ਜੀ ਉਹਨਾਂ ਦਾ, ਤੇ ਘੱਟੋ ਘੱਟ ਹੋਣਗੇ ਪੰਦਰਾਂ ਵੀਹ ਜਣੇ ਜੀ।
ਅੱਛਾ। ਅੱਛਾ, ਨਹੀਂ ਤਾਂ ਤੁਹਾਡਾ ਤੁਹਾਡੇ ਨਾਂ ਤੇ ਆਏ ਸੀ ਜਿਹੜੇ ਲੈ ਕੇ, ਕਿ ਤੁਹਾਡੇ ਬ੍ਰਦਰ ਦੇ?
ਨਾਲ ਲੇਡੀਜ਼ ਵੀ ਮੇਰੇ ਬ੍ਰਦਰ ਦੇ ਨਾਂ 'ਤੇ ਆਏ ਸੀਗੇ, ਤੇ ਉਹਨਾਂ ਦੇ ਬਾਬਤ ਤੇ ਮੈਂ ਗੱਲ ਕਰ ਰਿਹਾ ਹੁਣ।
ਅੱਛਾ।
ਉਹ ਥੋੜ੍ਹਾ ਜਿਹਾ ਉਹ ਹੋ ਗਏ ਤਾਂ ਇਸ
ਠੀਕ ਹੈ।
ਹੁਣ ਲਗਾਏ ਤੇ ਨਾਲ ਕਿਸੇ ਨੂੰ ਘਰ ਦੇ ਮੈਂਬਰ ਨੂੰ ਕਿਸੇ?
ਕਰਕੇ। ਨਹੀਂ, ਘਰ ਦੇ ਨੂੰ ਕਿਸੇ ਨੂੰ ਲੈ ਕੇ ਗਏ, ਕਿਉਂਕਿ ਸਰ ਕੁਝ ਫਾਊਂਡ ਹੀ ਨਹੀਂ ਹੋਇਆ।
ਕਹਿ ਕੇ ਗਏ ਹੋਣੇ ਵੀ ਉੱਥੇ ਆਇਓ।
ਹਾਂ, ਇਹ ਜ਼ਰੂਰ ਕਿਹਾ ਉਹਨਾਂ ਨੇ, ਉਹਨਾਂ ਨੇ ਬੁਲਾਇਆ ਇੱਕ ਵਾਰੀ ਵੀ ਹਜੇ ਵੀ, ਹਾਂਜੀ, ਹਜੇ ਹਜੇ ਵੀ ਮਤਲਬ ਪੈਂਡਿੰਗ ਤੌਰ 'ਤੇ ਚੱਲ ਰਿਹਾ ਕੰਮ,
ਵੀ ਚੰਡੀਗੜ੍ਹ ਦਫ਼ਤਰ ਆਓ।
ਅੱਛਾ, ਕੋਈ ਲਿਖਤੀ ਤੌਰ ਤੇ ਦੇ ਕੇ ਗਏ ਆ ਤੁਹਾਨੂੰ?
ਪਰ ਉਹ ਇੱਕ ਵਾਰੀ ਸਾਨੂੰ ਦੇ ਗਏ। ਹਾਂ ਹਾਂ, ਹਾਂਜੀ ਹਾਂਜੀ, ਵੀ ਉਹ ਕਲੀਅਰ ਹੈ ਵੀ ਬਾਕੀ ਵੀ ਤੁਹਾਨੂੰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਵੀ ਕਲੀਅਰ ਹੈ, ਕੋਈ ਉਹ ਨਹੀਂ ਆ।
ਠੀਕ ਹੈ, thank you.
ਠੀਕ ਹੈ।
ਹਾਂਜੀ, ਮੇਰਾ ਮਨਪ੍ਰੀਤ ਸਿੰਘ ਹੈ ਜੀ।
ਤੁਹਾਡਾ ਸ਼ੁਭ ਨਾਮ?
Thank you.
ਹਾਂਜੀ ਹਾਂਜੀ, thank you sir.
ਗੱਲ ਅੰਮ੍ਰਿਤਸਰ ਸ਼ਹਿਰ ਦੀ ਕਰ ਲੈਂਦੇ ਹਾਂ। ਦਿਨ ਪ੍ਰਤੀ ਦਿਨ ਬੈਟਰੀ ਈ ਰਿਕਸ਼ਾ ਦੀ ਗਿਣਤੀ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਵੱਧਦੀ ਜਾ ਰਹੀ ਹੈ। ਅੰਮ੍ਰਿਤਸਰ ਸ਼ਹਿਰ ਦੀ ਟ੍ਰੈਫਿਕ ਕੰਟਰੋਲ ਕਰਨ ਦੇ ਲਈ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ਵੱਲੋਂ ਬੈਟਰੀ ਈ ਰਿਕਸ਼ਾ ਦੇ ਉੱਪਰ ਵੱਖ-ਵੱਖ ਨੰਬਰ ਵੀ ਜਿਹੜੇ ਨੇ ਲਗਾਏ ਗਏ ਸਨ, ਤੇ ਹੁਣ ਬੈਟਰੀ ਈ ਰਿਕਸ਼ਾ ਮਾਲਕਾਂ ਦੇ ਵੱਲੋਂ ਅੱਜ ਏਡੀਸੀਪੀ ਹਰਪਾਲ ਸਿੰਘ ਦੇ ਨਾਲ ਇੱਕ ਖਾਸ ਮੁਲਾਕਾਤ ਕੀਤੀ ਗਈ ਹੈ। ਇਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਵੱਖ-ਵੱਖ ਬੈਟਰੀ ਈ ਰਿਕਸ਼ਾ ਮਾਲਕਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਸ਼ਹਿਰ ਦੇ ਵਿੱਚ ਹਰ ਇੱਕ ਵਿਅਕਤੀ ਦੇ ਵੱਲੋਂ ਪੰਜ ਤੋਂ ਦਸ ਬੈਟਰੀ ਈ ਰਿਕਸ਼ਾ ਜਿਹੜੇ ਨੇ ਉਹ ਖਰੀਦੇ ਗਏ ਨੇ ਤੇ ਅੱਗੇ ਉਹ ਬੈਟਰੀ ਈ ਰਿਕਸ਼ਾ ਜਿਹੜੇ ਨੇ ਉਹ ਕਿਰਾਏ ਤੇ ਲੋਕਾਂ ਨੂੰ ਚਲਾਉਣ ਵਾਸਤੇ ਦਿੰਦੇ ਨੇ। ਲੇਕਿਨ ਪੁਲਿਸ ਦੇ ਵੱਲੋਂ ਬੈਟਰੀ ਈ ਰਿਕਸ਼ਾ ਦੇ ਦਸ ਤੋਂ ਪੰਦਰਾਂ ਹਜ਼ਾਰ ਦੇ ਚਲਾਨ ਜਿਹੜੇ ਨੇ ਕੱਟੇ ਜਾ ਰਹੇ ਨੇ ਤੇ ਜਿਹੜੇ ਲੋਕ ਈ ਰਿਕਸ਼ਾ ਚਲਾ ਰਹੇ ਨੇ ਉਹ ਇਸ ਚਲਾਨ ਨੂੰ ਭਰਨ ਦੇ ਵਿੱਚ ਅਸਮਰਥ ਨੇ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਬੋਲਦੇ ਹੋਏ ਏਡੀਸੀਪੀ ਹਰਪਾਲ ਸਿੰਘ ਨੇ ਆਪਣਾ ਪੱਖ ਰੱਖਿਆ। ਉਹਨਾਂ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਕੁਝ ਵਪਾਰੀਆਂ ਦੇ ਵੱਲੋਂ ਬੈਟਰੀ ਈ ਰਿਕਸ਼ਾ ਜਿਹੜੇ ਖਰੀਦ ਕੇ ਕਿਰਾਏ ਤੇ ਚਲਾਉਣ ਵਾਸਤੇ ਅੱਗੇ ਦਿੱਤੇ ਜਾਂਦੇ ਨੇ, ਤਾਂ ਬੈਟਰੀ ਈ ਰਿਕਸ਼ਾ ਚਾਲਕ ਜਿਹੜੇ ਨੇ ਉਹਨਾਂ ਦੇ ਕੋਲ ਡਰਾਈਵਿੰਗ ਲਾਇਸੈਂਸ ਵੀ ਨਹੀਂ ਹੁੰਦਾ, ਜਿਸ ਕਰਕੇ ਉਹਨਾਂ ਦੇ ਚਲਾਨ ਕੱਟੇ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਵੀ ਇਹਨਾਂ ਵਪਾਰੀਆਂ ਨੂੰ ਅਪੀਲ ਕਰਦੇ ਹਾਂ ਕਿ ਸ਼ਹਿਰ ਦੇ ਵਿੱਚ ਅੱਗੇ ਹੀ ਬਹੁਤ ਜ਼ਿਆਦਾ ਬੈਟਰੀ ਈ ਰਿਕਸ਼ਾ ਜਿਹੜੇ ਨੇ ਹੋ ਚੁੱਕੇ ਨੇ ਤੇ ਹੁਣ ਇਸ ਵਪਾਰ ਦੇ ਵੱਲ ਜਿਹੜਾ ਆ ਘੱਟ ਧਿਆਨ ਦਿੱਤਾ ਜਾਵੇ ਅਤੇ ਇਸ ਦੇ ਨਾਲ ਹੀ ਆਪਣੇ ਬੈਟਰੀ ਈ ਰਿਕਸ਼ਾ ਨੂੰ ਕਿਸੇ ਯੂਨੀਅਨ ਦੇ ਨਾਲ ਜੋੜਿਆ ਜਾਵੇ, ਕਿਸੇ ਯੂਨੀਅਨ ਦੇ ਵਿੱਚ ਵੀ ਸ਼ਾਮਲ ਕੀਤਾ ਜਾਣਾ ਚਾਹੀਦਾ ਹੈ। ਤਾਂ ਬੈਟਰੀ ਈ ਰਿਕਸ਼ਾ ਦੇ ਉੱਪਰ ਸਟਿੱਕਰ ਵੀ ਲੱਗੇ ਹੋਣੇ ਚਾਹੀਦੇ ਨੇ ਅਤੇ ਨਾਲ ਹੀ ਬੈਟਰੀ ਰਿਕਸ਼ਾ ਚਾਲਕ ਜਿਹੜੇ ਨੇ ਉਹਨਾਂ ਨੂੰ ਯੂਨੀਫਾਰਮ ਵੀ ਜਿਹੜੀ ਹੈ ਪਾਉਣ ਦੀ ਹਦਾਇਤ ਹੋਣੀ ਚਾਹੀਦੀ ਹੈ, ਤਾਂ ਜੋ ਕਿਸੇ ਦਾ ਵੀ ਬੇਫਜ਼ੂਲੀ ਚਲਾਨ ਜਿਹੜਾ ਉਹ ਨਾ ਹੋਵੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਬੈਟਰੀ ਰਿਕਸ਼ਾ ਮਾਲਕਾਂ ਦੇ ਵੱਲੋਂ ਉਹਨਾਂ ਦੀ ਗੱਲ ਦੇ ਉੱਤੇ ਅਮਲ ਵੀ ਕੀਤਾ ਗਿਆ ਹੈ ਅਤੇ ਸੋਮਵਾਰ ਤੱਕ ਦਾ ਸਮਾਂ ਵੀ ਜਿਹੜਾ ਉਹ ਮੰਗਿਆ ਗਿਆ।
ਅ, ਮੇਰਾ ਨਾਮ ਪ੍ਰਿੰਸ ਮੋਕਮਪੁਰਾ, ਸਾਡੀ ਅੰਮ੍ਰਿਤਸਰ ਈ ਰਿਕਸ਼ਾ ਯੂਨੀਅਨ।
ਹਾਂਜੀ ਸਰ, ਅੱਜ ਐਸਪੀ ਵਿਭਾਗ ਦੇ ਦਫ਼ਤਰ ਦੇ ਬਾਹਰ ਖੜੇ ਹੋ, ਕੀ ਕਾਰਨ ਕੀ?
ਅਸੀਂ ਐਸਪੀ ਸਾਹਿਬ ਨੂੰ ਮਿਲਣ ਵਾਸਤੇ ਆਏ ਆ। ਜਿਹੜੇ ਸਾਡੀਆਂ ਜਿਹੜੀ ਈ ਰਿਕਸ਼ਾ ਹੈਗੀਆਂ ਨੇ ਗ- ਗੱਡੀਆਂ, ਉਹਨਾਂ ਦੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਹਜ਼ਾਰ ਦੇ ਚਲਾਨ ਕੱਟੇ ਜਾ ਰਹੇ ਆ, ਜਿਹੜੇ ਕਿ ਬਿਲਕੁਲ ਨਜਾਇਜ਼ ਆ। ਅਸੀਂ ਉਸ ਚੀਜ਼ ਬਾਰੇ ਅੱਗੇ ਵੀ ਦੋ ਤਿੰਨ ਵਾਰੀ ਐਸਪੀ ਸਾਹਿਬ ਨਾਲ ਗੱਲ ਕਰ ਚੁੱਕੇ ਆ। ਐਤਕੀ ਫੇਰ ਬੇਨਤੀ ਕਰਨ ਆਏ ਆ ਕਿ ਇਹ ਕੰਮ ਖਤਮ ਕਰਨ ਵਾਲਾ ਕੰਮ ਨਾ ਕਰੋ, ਇਹ ਗਰੀਬ ਦੇ ਮੂੰਹ ਤੋਂ ਰੋਟੀ ਨਾ ਖਾਓ। ਇਹ ਜਿੰਨੇ ਗਰੀਬ ਆ ਇੱਥੇ ਕੰਮ ਕਰ ਰਹੇ ਆ, ਗੱਡੀਆਂ ਚਲਾ ਰਹੇ ਆ, ਇਹ ਸਭ ਨਸ਼ੇ ਤੇ ਆ ਕੇ, ਨੱਬੇ ਪਰਸੈਂਟ ਲੋਕ ਨਸ਼ੇ ਤੇ ਆ ਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰ ਰਹੇ ਆ, ਤੇ ਇਹ ਪਰਿਵਾਰਾਂ ਤੇ ਇਹ ਜਿਹੜੀ ਆ ਡਾਂਗ ਨਾ ਮਾਰੀ ਜਾਵੇ।
ਪਹਿਲਾਂ ਉਹਨਾਂ ਨੇ ਤੁਹਾਨੂੰ ਭਰੋਸਾ ਦਿੱਤਾ ਸੀ, ਲੱਗਦਾ ਹੁਣ ਭਰੋਸਾ ਟੁੱਟਾ ਨਜ਼ਰ ਆ ਰਿਹਾ ਜੀ?
ਦੇਖੋ ਜੀ, ਉਹਨੂੰ ਭਰੋਸਾ ਤੇ ਦਿੱਤਾ ਸੀ ਪੰਜ ਸੱਤ ਸੌ, ਜਿਹੜਾ ਹਾਂ ਗਲਤੀ ਕਰਦਾ ਉਹਦਾ ਚਲਾਨ ਕਰੋ। ਅਸੀਂ ਇਹ ਨਹੀਂ ਕਹਿੰਦੇ ਕਿ ਬਿਲਕੁਲ ਤੁਸੀਂ ਉਹਨਾਂ ਨੂੰ ਅ, ਜਾਣ ਦਿਵੋ। ਜਿਹੜਾ ਗਲਤੀ ਕਰਦਾ ਉਹਦਾ ਚਲਾਨ ਕਰੋ, ਉਹਦੀ ਜੇਬ ਦੇ ਵਿੱਚੋਂ ਚਲਾਨ ਭਰੇਗਾ। ਗਰੀਬ ਬੰਦੇ ਦੀ ਜੇਬ ਚੋਂ ਪੰਜ ਸੱਤ ਸੌ ਹਜ਼ਾਰ ਰੁਪਇਆ ਭਰਨਾ ਬਹੁਤ ਔਖਾ ਉਹਨਾਂ ਵਾਸਤੇ, ਦੋ ਤਿੰਨ ਦਿਹਾੜੀਆਂ ਉਹਨਾਂ ਦੀਆਂ ਲੱਗਦੀਆਂ ਨੇ। ਤੇ ਜੇ ਉਹਨਾਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਚਲਾਨ ਪਊਗੇ, ਉਹ ਤੇ ਭਰ ਨਹੀਂ ਸਕਦੇ। ਇਹ ਬੋਝ ਮਾਲਕ ਤੇ ਪੈਣਾ ਆ ਕੇ, ਤੇ ਮਾਲਕ ਨੇ ਇੰਨੇ ਪੈਸੇ ਤੇ ਇੱਕ ਮਹੀਨੇ 'ਚ ਨਹੀਂ ਕਮਾਉਂਦਾ ਇਹ ਗੱਡੀ ਤੋਂ, ਜਿੰਨੇ ਤੁਸੀਂ ਉਹ ਜਿੰਨੇ ਦਾ ਤੁਸੀਂ ਉਹ- ਉਹਦੇ ਉੱਤੇ ਚਲਾਨ ਕਰ ਰਹੇ ਹੋ। ਤੇ ਪ੍ਰਸ਼ਾਸਨ ਨੇ, ਐਸਪੀ ਸਾਹਿਬ ਨੇ ਭਰੋਸਾ ਦਵਾਇਆ ਸੀ ਕਿ ਠੀਕ ਆ, ਅਸੀਂ ਜੇ ਮ- ਮਾਲਕ ਦੀ ਉਹਦੇ ਵਿੱਚ ਗਲਤੀ ਨਹੀਂ, ਜੇ ਕੋਈ ਗ- ਗਲਤ ਡਰਾਈਵਿੰਗ ਕਰਦਾ ਜਾਂ ਰੋਂਗ ਸਾਈਡ ਚਲਾਉਂਦਾ ਵਾ ਜਾਂ ਕੋਈ ਫੋਨ ਸੁਣਦਾ ਵਾ, ਇਹ 'ਚ ਮਾਲਕ ਦੀ ਗਲਤੀ ਤੇ ਕੋਈ ਹੈ ਨਹੀਂ। ਜੇ ਬੰਦੇ ਨੇ ਗਲਤੀ ਕੀਤੀ ਆ, ਠੀਕ, ਉਹਦੇ ਕੋਲੋਂ ਭਰਵਾਵਾਂਗੇ ਅਸੀਂ, ਪੰਜ ਸੱਤ ਸੌ ਹਜ਼ਾਰ ਤੱਕ ਦਾ ਚਲਾਨ ਕਰਾਂਗੇ, ਦੋ ਤਿੰਨ ਘੰਟੇ ਉਹਨੂੰ ਖਿਲਾਰਾਂਗੇ ਉੱਥੇ ਕਿ ਉਹ ਪਰੇਸ਼ਾਨ ਹੋਏਗਾ ਤੇ ਗਾਂਹ ਤੋਂ ਗਲਤੀ ਨਹੀਂ ਕਰੇਗਾ।
ਪ੍ਰਿੰਸ ਜੀ, ਤਿੰਨ ਸੌ ਰੁਪਏ ਕਿਰਾਇਆ ਵਾ ਡਰਾਈਵਰ ਦਾ ਹੁੰਦਾ ਗੱਡੀ ਦਾ, ਤੇ ਪੰਦਰਾਂ ਹਜ਼ਾਰ ਰੁਪਏ ਚਲਾਨ ਕਿੱਥੋਂ ਭਰੂਗਾ?
ਇਹ ਜੀ ਤੁਸੀਂ ਦੱਸੋ ਕਿੱਥੋਂ ਭਰੇਗਾ? ਫਿਰ ਉਹ ਚੋਰੀਆਂ ਹੀ ਕਰੇਗਾ, ਮਾਲਕ ਤੇ ਗੱਡੀ ਛਡਾ ਲਏਗਾ। ਮਾਲਕ ਭਾਵੇਂ ਪ੍ਰਸ਼ਾਸਨ ਕੋਲ ਗੱਡੀ ਦੋ ਮਹੀਨੇ ਨਾ ਛਡਾ ਸਕੇ, ਉਹ ਡਰਾਈਵਰ ਕੋਲੋਂ ਖੋਹ ਲੇਗਾ ਤੇ ਹੋਰ ਕੋਈ ਡਰਾਈਵਰ ਉਹਨੂੰ ਜਿਹੜੀ ਮਾਲਕ ਆ ਜਿਹੜਾ ਉਹ ਉਸ ਡਰਾਈਵਰ ਨੂੰ ਗੱਡੀ ਨਹੀਂ ਦੇਵੇਗਾ। ਫਿਰ ਉਹ ਕੀ ਕਰੇਗਾ? ਜਾਂ ਚੋਰੀਆਂ ਕਰੇਗਾ ਤੇ ਜਾਂ ਕੋਈ ਲੁੱਟਾਂ ਖੋਹਾਂ ਕਰੇਗਾ।
ਪੁਲਿਸ ਵਾਲਿਆਂ ਨੇ ਕਹਿਣਾ ਜੀ ਇਹ ਨਾਲ ਆਂਦਾ ਵਾ ਤੇ ਉਹ ਚਲਾਨ ਕੱਟਦੇ ਆ, ਕਹਿੰਦੇ ਜੀ ਇਹਦਾ ਕੋਈ ਆਰ ਸੀ ਨਹੀਂ ਹੁੰਦੀ, ਕੋਈ ਨੰਬਰ ਪਲੇਟ ਨਹੀਂ ਹੁੰਦੀ।
ਦੇਖੋ ਜੀ, ਜੇ ਪੁ- ਪੁਲਿਸ ਪ੍ਰਸ਼ਾਸਨ ਨੇ ਐਸਪੀ ਸਾਹਿਬ ਦੇ ਦਫ਼ਤਰ ਸਾਰੇ ਨੂੰ ਨੰਬਰ ਲੱਗੇ ਆ, ਉਹੀ ਨੰਬਰ ਜਿਹੜੇ ਇਹਦਾ ਦੇ ਵੈਲਿਡ ਮੰਨੇ ਗਏ ਆ। ਪਰ ਜੇ ਅਸੀਂ ਦੁਬਾਰਾ ਅਸੀਂ ਉਹ ਉਹੀ ਪ੍ਰੋਬਲਮ ਕ੍ਰੀਏਟ ਕਰੀਏ ਕਿ ਇਹਨਾਂ ਦੀ ਇੰਸ਼ੋਰੈਂਸ ਲਿਆਓ, ਜਿਹੜੀ ਕਿ ਮੋਟਰ ਵਾਹੀਕਲ ਐਕਟ ਦੇ ਅੰਡਰ ਹੀ ਨਹੀਂ ਆਉਂਦੇ, ਅ, ਉਹ ਚੀਜ਼ ਦਾ ਤੇ ਕੋਈ ਤੁਕ ਹੀ ਨਹੀਂ ਬਣਦਾ। ਜਦੋਂ ਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਜਾਂ ਨੰਬਰ ਲਾਉਣ ਦਾ ਐਸੇ ਕਰਕੇ ਨੰਬਰ ਲਾਏ ਕਿ ਉਹ ਜਿਹੜੀ ਆ ਉਹ ਵੈਲਿਡ ਨਹੀਂ ਹੈਗੀ ਚੀਜ਼, ਤੇ ਫਿਰ ਆ ਕੇ ਛੋਟੇ ਲੈਵਲ ਤੇ ਅਫਸਰ ਜਿਹੜੇ ਆ ਉਹ ਇਹਨਾਂ ਚੀਜ਼ਾਂ ਦੀ ਮੰਗ ਕਰਨ ਤੇ ਫਿਰ ਉਹ ਗਲਤ ਹੈਗਾ।
ਹੁਣ ਕੀ ਮੰਗ ਕਰਦੇ ਹੋ? ਅੱਜ ਨਹੀਂ ਤੁਹਾਡੀ ਕੋਈ ਸੁਣਵਾਈ ਹੁੰਦੀ ਤੇ ਅਗਲਾ ਕਦਮ ਕੀ ਹੋਏਗਾ?
ਦੇਖੋ ਜੀ, ਅਸੀਂ ਤੇ ਬੇਨਤੀ ਕਰਨ ਆਏ ਆ ਐਸਪੀ ਸਾਹਿਬ ਨੂੰ ਤੇ ਜੇ ਫਿਰ ਵੀ ਇਹ ਕਹਿੰਦੇ ਆ ਕਿ ਨਹੀਂ, ਇਹ ਤੁਸੀਂ ਗਲਤ ਕਰ ਰਹੇ ਹੋ, ਤੇ ਫਿਰ ਅਸੀਂ ਗੱਡੀਆਂ ਸਾਰੀਆਂ ਜਿਹੜੀਆਂ ਸਾਡੇ ਮਾਲਕਾਂ ਦੀਆਂ ਜਿੰਨੀਆਂ ਵੀ ਤੇ ਚਾਰ ਪੰਜ ਦਸ ਹਜ਼ਾਰ ਗੱਡੀ ਹੈ, ਉਹ ਅਸੀਂ ਸਾਰੀ ਜਿਹੜੀ ਆ ਐਸਪੀ ਸਾਹਿਬ ਨੂੰ ਦੇ ਦਾਂਗੇ ਤੇ ਅਸੀਂ ਇਹਨਾਂ ਬਹਿ ਜਾਂਗੇ ਕਿ ਰੋਟੀ ਤੁਸੀਂ ਸਾਨੂੰ ਖਵਾ ਦਿਓ, ਕੋਈ ਗੱਲ ਨਹੀਂ।
ਇਹ ਬੈਟਰੀ ਰਿਕਸ਼ਾ ਯੂਨੀਅਨ ਉਹ ਆ ਜਿਹੜੇ ਮਾਲਕ ਨੇ, ਜਿਹਨੇ ਇੱਕ ਇੱਕ ਬੰਦੇ ਨੇ ਵੀਹ ਵੀਹ, ਚਾਲੀ ਚਾਲੀ, ਪੰਜਾਹ ਪੰਜਾਹ ਬੈਟਰੀਆਂ ਪਾਈਆਂ, ਜਿਹਦੀ ਵਜ੍ਹਾ ਕਰਕੇ ਸ਼ਹਿਰ ਦੀ ਸਾਰੀ ਜਿਹੜੀ ਟ੍ਰੈਫਿਕ ਸਮੱਸਿਆ ਹੋ ਰਹੀ ਹੈ। ਇਹਨਾਂ ਨੂੰ ਅਸੀਂ ਕਿਹਾ ਵੀ ਹੋਰ ਕਾਰੋਬਾਰਾਂ 'ਚ ਧਿਆਨ ਕਰੋ, ਜ਼ਿਆਦਾ ਇਹਦੇ 'ਚ ਨਾ ਤੁਸੀਂ ਜ਼ਿਆਦਾ ਬੈਟਰੀਆਂ ਪਾਓ, ਸ਼ਹਿਰ ਦੀ ਟ੍ਰੈਫਿਕ ਦਾ ਧਿਆਨ ਕਰੋ ਥੋੜ੍ਹਾ ਜਿਹਾ। ਦੂਸਰਾ ਗੱਲ ਹੈ ਵੀ ਇਹਨਾਂ ਦੇ ਕੋਲ ਨਾ ਤਾਂ ਕੋਈ ਇਹਨਾਂ ਦੇ ਆਟੋ ਬੈਟਰੀ ਦੇ ਕੋਈ ਯੂਨੀਅਨ ਦਾ ਸਟਿੱਕਰ ਆ ਵੀ ਕਿਹੜੀ ਯੂਨੀਅਨ ਦੇ ਆ, ਕਿਹੜੀ ਇਹਨਾਂ ਦੇ ਹੈਗੇ। ਇਹਨਾਂ ਦੇ ਨੰਬਰ ਲਾਲ ਜਿਹੜਾ ਅਸੀਂ ਲਵਾਇਆ ਵੀ ਤਾਂ ਜੋ ਇਹ ਕਿਰਾਏ ਦੀਆਂ ਬੈਟਰੀਆਂ ਨੇ, ਜਿਹਨੂੰ ਸਾਢੇ ਤਿੰਨ ਸੌ ਰੁਪਈਆ ਬੰਦਾ ਲੈ ਕੇ ਨਾ ਉਹਦੇ ਕੋਲ ਡਰਾਈਵਰੀ ਲਾਇਸੈਂਸ, ਨਾ ਕੋਈ ਕਾਗਜ਼, ਤੇ ਉਹ ਜਿਹੜਾ ਸੜਕਾਂ ਦੇ ਉੱਤੇ ਚਲਾ ਰਿਹਾ ਤੇ ਦਸ ਅੱਠ ਚਾਰ ਚਾਰ ਪੰਜ ਪੰਜ ਸਵਾਰੀਆਂ ਵਿੱਚ ਚੜ੍ਹਾਈ ਫਿਰਦਾ। ਇਸ ਕਰਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣੀ ਕੋਈ ਯੂਨੀਅਨ ਦਾ ਪਹਿਲਾਂ ਸਟਿੱਕਰ ਲਾਓ। ਨੰਬਰ ਦੋ, ਇਹਨਾਂ ਦਾ ਕਹਿਣਾ ਸੀ ਵੀ ਜਿਹੜੀ ਇਹ ਚਲਾਨ ਹੈ ਜੀ, ਆਰ ਸੀ ਦਾ ਚਲਾਨ ਤੇ ਦੂਜਾ ਚਲਾਨ ਨਾ ਕਰੋ, ਕਿਉਂਕਿ ਇਹਦਾ ਜੁਰਮਾਨਾ ਮਾਲਕ ਨੂੰ ਭੁਗਤਣਾ ਪੈਂਦਾ ਤੇ ਡਰਾਈਵਰ ਦਾ। ਅਸੀਂ ਕਿਹਾ ਵੀ ਤੁਸੀਂ ਆਪਣੀ ਇਹਨੂੰ ਪਹਿਲਾਂ ਆਪਣੀਆਂ ਯੂਨੀਅਨ ਦਾ ਸਟਿੱਕਰ ਲਾਓ ਗੱਡੀਆਂ ਦੇ ਉੱਤੇ। ਨੰਬਰ ਦੋ, ਜਿਹੜਾ ਡਰਾਈਵਰ ਹੈ ਉਹਦੇ ਕੋਲ ਡਰਾਈਵਰੀ ਲਾਇਸੈਂਸ ਹੋਵੇ, ਕਿਉਂਕਿ ਇਹਨਾਂ ਸਾਨੂੰ ਐਫੀਡੇਵਿਟ ਦਿੱਤੇ ਆ ਕਿ ਅਸੀਂ ਆਪ ਡਰਾਈਵਰ ਉਹ ਨੂੰ ਗੱਡੀ ਦੇਵਾਂਗੇ ਜਿਹੜਾ ਡਰਾਈਵਰ ਲਾਇਸੈਂਸ ਹੋਏਗਾ ਤੇ ਪਲੱਸ ਡਰਾਈਵਰ ਜਿਹੜਾ ਯੂਨੀਫਾਰਮ ਪਾਵੇ, ਤੇ ਫਿਰ ਜਿਹੜਾ ਵਾ ਇਹਨਾਂ ਗੱਡੀਆਂ ਦੇ ਉੱਤੇ ਜੇ ਕੋਈ ਗਲਤੀ ਕਰੇਗਾ ਫਿਰ ਡਰਾਈਵਰ ਦੀ ਗਲਤੀ ਹੋਏਗੀ, ਫਿਰ ਯੂਨੀਅਨ ਦੀ ਗਲਤੀ ਕੋਈ ਨਹੀਂ ਹੋਏਗੀ। ਉਹਨਾਂ ਸਾਡੀ ਗੱਲ ਨਾਲ ਸਹਿਮਤ ਹੋਏ ਆ। ਉਹ ਕਹਿੰਦੇ ਅਸੀਂ ਸੋਮਵਾਰ ਤੱਕ ਇੱਥੇ ਸਟਿੱਕਰ ਲਵਾ ਦਿਆਂਗੇ ਗੱਡੀ।
ਉਧਰ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿੱਥੇ ਰੋਜ਼ਾਨਾ ਲੱਖਾਂ ਸੀਸ ਝੁਕਦੇ ਨੇ ਅਤੇ ਆਪਣੀ ਆਸਥਾ ਦਾ ਪ੍ਰਗਟਾਵਾ ਕਰਦੇ ਨੇ, ਤੇ ਅੱਜ ਇੰਡੀਆ ਆਸਟ੍ਰੇਲੀਆ ਸਟ੍ਰੈਟੇਜਿਕ ਅਲਾਈਅੰਸ ਦੇ ਚੇਅਰਮੈਨ ਡਾਕਟਰ ਜਗਵਿੰਦਰ ਸਿੰਘ ਵਿਰਕ ਵੀ ਆਪਣੀ ਧਰਮ ਪਤਨੀ ਰਤਨਦੀਪ ਕੌਰ ਵਿਰਕ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚੇ ਅਤੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕੀਤਾ। ਇਸ ਦੌਰਾਨ ਉਹਨਾਂ ਨੇ ਗੁਰਬਾਣੀ ਕੀਰਤਨ ਦਾ ਸਰਵਣ ਵੀ ਕੀਤਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ।
ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਡਾਕਟਰ ਰਤਨਦੀਪ ਕੌਰ ਵਿਰਕ ਨੇ ਦੱਸਿਆ ਕਿ ਉਹ ਆਸਟ੍ਰੇਲੀਆ ਸਿਡਨੀ ਤੋਂ ਲਿਬਰਲ ਪਾਰਟੀ ਦੇ ਵੱਲੋਂ ਮੈਂਬਰ ਪਾਰਲੀਮੈਂਟ ਦੇ ਲਈ ਉਮੀਦਵਾਰ ਐਲਾਨੇ ਗਏ ਨੇ, ਜਿਸ ਦਾ ਸ਼ੁਕਰਾਨਾ ਕਰਨ ਦੇ ਵਾਸਤੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਏ ਨੇ। ਇਸ ਦੇ ਨਾਲ ਹੀ ਇੰਡੀਆ ਆਸਟ੍ਰੇਲੀਆ ਸਟ੍ਰੈਟੇਜਿਕ ਅਲਾਈਅੰਸ ਦੇ ਚੇਅਰਮੈਨ ਡਾਕਟਰ ਜਗਵਿੰਦਰ ਸਿੰਘ ਵਿਰਕ ਨੇ ਕਿਹਾ ਕਿ ਨਵੇਂ ਸਾਲ ਦੀ ਸ਼ੁਰੂਆਤ ਮੌਕੇ ਉਹ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਆਏ ਅਤੇ ਉਹਨਾਂ ਦੀ ਧਰਮ ਪਤਨੀ ਨੂੰ ਆਸਟ੍ਰੇਲੀਆ ਦੇ ਸਿਡਨੀ ਤੋਂ ਲਿਬਰਲ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ, ਜਿਸ ਦਾ ਸ਼ੁਕਰਾਨਾ ਵੀ ਜਿਹੜਾ ਅੱਜ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨ ਵੀ ਉਹਨਾਂ ਦੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਹੋਈ ਸੀ ਅਤੇ ਬਹੁਤ ਸਾਰੇ ਭਾਰਤ ਅਤੇ ਆਸਟ੍ਰੇਲੀਆ ਅਤੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਪ੍ਰਤੀ ਸੁਹਿਰਦ ਨੇ, ਪੋਜ਼ਿਟਿਵ ਨੇ ਅਤੇ ਜਦੋਂ ਤੁਹਾਨੂੰ ਨਰਿੰਦਰ ਮੋਦੀ ਜਿੰਨੇ ਭਾਰਤ ਦੀ ਕਮਾਂਡ ਸਾਂਭੀ ਹੈ, ਉਦੋਂ ਤੋਂ ਭਾਰਤ ਦੇ ਆਸਟ੍ਰੇਲੀਆ ਦੇ ਨਾਲ ਸਬੰਧ ਵੀ ਵਧੀਆ ਹੋਏ ਨੇ। ਇਸ ਗੱਲ ਦਾ ਦਾਅਵਾ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ।
ਕੀ ਫਤਿਹ। Thank you ਜੀ ਸਾਰੇ ਤੁਸੀਂ ਇੱਥੇ ਆਏ ਹੋ। ਅੱਜ ਅਸੀਂ ਇੱਥੇ ਅ, ਪਰਿਵਾਰ ਦੇ ਨਾਲ ਸਾਰੇ ਗੁਰੂ ਸਾਹਿਬਾਨ ਦਾ ਸ਼ੁਕਰੀਆ ਅਦਾ ਕਰਨ ਆਏ ਹਾਂ ਤੇ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ। ਮਨ ਨੂੰ ਬੜੀ ਤਸ- ਸਕੂਨ ਤੇ ਤਸੱਲੀ ਮਿਲ ਮਿਲਦੀ ਹੈ, ਜਿਵੇਂ ਕਿ ਵੀ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ ਦੇ ਵਾਕ ਅਨੁਸਾਰ ਸਭ ਜਗ੍ਹਾ ਦੇਖੀਆਂ, ਲੇਕਿਨ ਜੋ ਸਕੂਨ, ਜੋ ਸ਼ਾਂਤੀ, ਜੋ ਮਨ ਨੂੰ ਤਸੱਲੀ ਇੱਥੇ ਆ ਕੇ ਮਿਲਦੀ ਹੈ, ਉਹ ਹੋਰ ਦੁਨੀਆ 'ਚ ਕਿਤੇ ਨਹੀਂ ਮਿਲਦੀ। ਤੇ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨ ਆਏ ਹਾਂ। ਇੰਨੀਆਂ ਦਾਤਾਂ ਬਖਸ਼ੀਆਂ ਨੇ ਪਰਮਾਤਮਾ ਨੇ ਤੇ ਅ, ਸਿਡਨੀ ਆਸਟ੍ਰੇਲੀਆ ਤੋਂ ਸੀਟ ਮਿਲੀ ਹੈ ਲਿਬਰਲ ਪਾਰਟੀ ਵੱਲੋਂ, ਉਹਦਾ ਸ਼ੁਕਰੀਆ ਅਦਾ ਕਰਨ ਆਏ ਹਾਂ ਐਮਪੀ ਦੀ ਸੀਟ ਵੱਲੋਂ, ਮੈਂਬਰ ਪਾਰਲੀਮੈਂਟ ਵਾਸਤੇ। ਤੇ ਇਲੈਕਸ਼ਨ ਸਾਡੀਆਂ ਹਜੇ ਅੱਗੇ ਆਉਣੀਆਂ ਨੇ ਮਾਰਚ ਅਪ੍ਰੈਲ ਦੇ ਵਿੱਚ, ਉਹਦੇ ਵਾਸਤੇ ਆਸ਼ੀਰਵਾਦ ਲੈਣ ਆਏ ਸੀ ਪਰਮਾਤਮਾ ਦਾ ਗੁਰੂ ਰਾਮਦਾਸ ਦੀ ਨਗਰੀ ਤੋਂ। ਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।
ਉੱਥੇ ਐਨ ਆਰ ਆਈਜ਼ ਵੀ ਹੈਗੇ ਨੇ, ਬਹੁਤ ਸਾਰੇ ਗਏ ਨੇ ਆਪਣੇ ਪੰਜਾਬੀ ਪਰਿਵਾਰ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਹਾਂਜੀ ਹਾਂਜੀ, ਬਹੁਤ ਐਨ ਆਰ ਆਈਜ਼ ਨੇ ਆਪਣੇ। ਆਪਣਾ ਦਸ ਲੱਖ ਦਸ ਲੱਖ ਇੰਡੀਅਨ ਡਾਇਸਪੋਰਾ ਜੀ ਆਪਣਾ, ਸਾਰਿਆਂ ਦਾ ਇੱਕ ਵੌਇਸ ਬਣਨ ਵਾਸਤੇ ਸਭ ਦਾ ਗ੍ਰੀਨਵੇ ਤੋਂ ਮੈਨੂੰ ਸੀਟ ਮਿਲੀ ਹੈ ਜੀ। ਤੇ ਹਜੇ ਤੱਕ ਕੋਈ ਉੱਥੋਂ ਮੈਂਬਰ ਪਾਰਲੀਮੈਂਟ ਇੰਡੀਅਨ ਓਰੀਜਨ ਦਾ ਨਹੀਂ ਬਣਿਆ ਹੈਗਾ ਤੇ ਅ, ਸਭ ਦਾ ਉੱਥੇ ਵੌਇਸ ਦਸ ਮਿਲੀਅਨ ਆਪਣਾ ਇੰਡੀਅਨ ਡਾਇਸਪੋਰਾ, ਆਪਣੇ ਸਿੱਖ ਪਰਿਵਾਰ ਵੀ ਬਹੁਤ ਨੇ ਤੇ ਸਭ ਦਾ ਸਾਥ ਚਾਹੀਦਾ, ਸਭ ਦਾ ਸ਼ੁਕਰਾਨਾ ਚਾਹੀਦਾ ਤੇ ਅ, ਤੁਹਾਡਾ ਸਾਰਿਆਂ ਦਾ ਸ਼ੁਕਰਾਨਾ ਜੀ।
ਕੱਲ ਪ੍ਰਧਾਨ ਮੰਤਰੀ ਸਾਹਿਬ ਨਾਲ ਮਿਲੀ ਹੈ, ਕੀ ਗੱਲਬਾਤ ਹੋਈ ਹੈ?
ਹਾਂਜੀ,
ਕੀ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੋਈ ਗੱਲਬਾਤ?
ਉਹਨਾਂ ਨੇ ਵੀ ਬਹੁਤ ਅ, ਉਤਸ਼ਾਹਿਤ ਕੀਤਾ ਜੀ, ਪ੍ਰੇਰਨਾ ਦਿੱਤੀ ਹੈ ਬਹੁਤ, ਅ, ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈ ਤੇ ਪੰਜਾਬ ਨੂੰ ਲੈ ਕੇ ਬਹੁਤ ਪੋਜ਼ਿਟਿਵ ਨੇ ਜੀ ਉਹ।
ਸਭ ਤੋਂ ਪਹਿਲਾਂ ਤਾਂ ਲੱਖ ਲੱਖ ਸ਼ੁਕਰ ਆ ਵੀ ਅੱਜ ਅਸੀਂ ਇੱਥੇ ਆਏ ਹਾਂ ਦੋ ਹਜ਼ਾਰ ਪੱਚੀ ਦੇ ਨਵੇਂ ਸਾਲ 'ਚ ਸ਼ੁਕਰਾਨਾ ਕਰਨ, ਜੋ ਡਾਕਟਰ ਰਤਨਦੀਪ ਨੂੰ ਉੱਥੇ ਲਿਬਰਲ ਪਾਰਟੀ ਨੇ ਫੈਡਰਲ ਦੀ ਮੈਂਬਰ ਆਫ ਪਾਰਲੀਮੈਂਟ the seat ਦਿੱਤੀ ਹੈ, ਉਹਦਾ ਸ਼ੁਕਰਾਨਾ ਕਰਨ ਆਏ ਹਾਂ ਜੀ, ਅਰਦਾਸ ਕਰਨ ਆਏ ਹਾਂ ਇੱਥੇ ਤੇ ਬਹੁਤ ਚੰਗਾ ਲੱਗ ਰਿਹਾ ਇੱਥੇ ਆ ਕੇ। ਤੇ ਇਹ ਤੋਂ ਵੱਧ।
ਬਾਕੀ ਕੱਲ ਪ੍ਰਧਾਨ ਮੰਤਰੀ ਸਾਹਿਬ ਨਾਲ ਮਿਲੇ, ਕੀ ਲੱਗਾ, ਕੀ ਗੱਲਬਾਤ ਹੋਈ ਜੀ ਤੁਹਾਡੀ ਕੋਈ ਪੰਜਾਬ
ਦੇਖੋ, ਪ੍ਰਧਾਨ ਮੰਤਰੀ ਸਾਹਿਬ ਨਾਲ ਇੱਕ ਕਰਟਸੀ ਮੀਟਿੰਗ ਸੀ ਲੈ ਕੇ। ਸਾਡੇ ਬਹੁਤ ਸਾਲਾਂ ਤੋਂ ਅਸੀਂ ਜਾਣਦੇ ਹਾਂ ਪ੍ਰਧਾਨ ਮੰਤਰੀ ਜੀ ਨੂੰ, ਸਾਡੇ ਕੋਲ ਆਸਟ੍ਰੇਲੀਆ ਵੀ ਆਉਂਦੇ ਆ। ਪਹਿਲਾਂ ਟੋਨੀ ਐਬਟ ਪ੍ਰਾਈਮ ਮਿਨਿਸਟਰ ਸੀ, ਸਾਡੇ ਸੰਬੰਧ ਬਹੁਤ ਵਧੀਆ ਹੋਏ ਮੋਦੀ ਜੀ ਦੇ ਆਉਣ ਤੋਂ ਬਾਅਦ ਆਸਟ੍ਰੇਲੀਆ ਨਾਲ, ਤੇ ਨਹੀਂ ਤਾਂ ਪੱਚੀ ਤੀਹ ਸਾਲਾਂ 'ਚ ਕੋਈ ਵਿਜ਼ਿਟ ਨਹੀਂ ਸੀ ਹੋਈ ਆਸਟ੍ਰੇਲੀਆ। ਹੁਣ ਆਪਣਾ ਭਾਈਚਾਰਾ, ਪੰਜਾਬੀ ਭਾਈਚਾਰਾ ਵੀ ਤਿੰਨ ਚਾਰ ਲੱਖ 'ਤੇ ਪਹੁੰਚ ਚੁੱਕਿਆ ਉੱਥੇ ਡਾਇਸਪੋਰਾ ਆਪਣਾ, ਬਾਕੀ ਜਿਹੜਾ ਇੰਡੀਅਨ ਭਾਈਚਾਰਾ ਉਹ ਇੱਕ ਮਿਲੀਅਨ ਤੱਕ ਪਹੁੰਚ ਚੁੱਕਿਆ। ਤੇ ਮੋਦੀ ਨਾਲ ਕਈ ਇੰਟਰਨੈਸ਼ਨਲ ਗੱਲਾਂ ਹੋਈਆਂ, ਪੰਜਾਬ ਨੂੰ ਲੈ ਕੇ ਗੱਲਾਂ ਹੋਈਆਂ, ਪੰਜਾਬ ਨੂੰ ਲੈ ਕੇ ਬਹੁਤ ਚਿੰਤਤ ਆ ਤੇ ਮੋਦੀ ਜੀ, ਪਰ ਪੂਰੇ ਪੋਜ਼ੀਟਿਵ ਆ। I think ਜਿਹੜਾ ਮੈਸੇਜ ਆ ਹਿੰਦੂ ਸਿੱਖ ਏਕਤਾ ਦਾ, ਉਹ ਵੀ ਸਭ ਤੋਂ ਵੱਡਾ ਮੈਸੇਜ ਆ। ਜੇ ਆਪਾਂ ਉਹ ਲੀਡ 'ਤੇ ਚੱਲਾਂਗੇ, ਰਾਹ 'ਤੇ ਚੱਲਾਂਗੇ ਤੇ ਪੰਜਾਬ, ਮੈਂ ਤਾਂ ਆਹ ਮੰਨਦਾ ਜੀ, ਤੇ ਮੋਦੀ ਜੀ ਵੀ ਉਹੀ ਸੋਚ ਆ ਵੀ ਅੱਜ ਆਪਾਂ ਚਾਹੇ ਵੀਹਵੇਂ ਜਾਂ ਇੱਕੀਵੇਂ ਨੰਬਰ 'ਤੇ ਆ ਇੰਡੀਆ 'ਚ, ਤਾਂ ਜੇ ਆਪਾਂ ਚੰਗੀ ਤਰ੍ਹਾਂ ਮਿਹਨਤ ਕਰ ਲਈਏ ਸਾਲ ਦੋ ਸਾਲ 'ਚ, ਤੇ ਆਪਾਂ ਪਹਿਲੇ ਤਿੰਨ ਸਟੇਟਾਂ 'ਚ ਪੰਜਾਬ ਪਹੁੰਚ ਸਕਦਾ ਅਗਲੇ ਤਿੰਨ ਸਾਲਾਂ 'ਚ।
ਬਹੁਤ ਇੱਕ ਪ- ਚੱਲਦਾ ਹੈ ਕਿ ਪੰਜਾਬ ਨੂੰ ਜਿਹੜੀ ਕੇਂਦਰ ਸਰਕਾਰ ਆ, ਮੋਦੀ ਸਰਕਾਰ ਆ, ਉਹ ਥੱਲੇ ਸੁੱਟਣਾ ਚਾਹੁੰਦੀ ਹੈ, ਦਬਾਅ ਰੱਖਣਾ ਚਾਹੁੰਦੀ ਹੈ, ਤਬਾਹ ਕਰ ਦੇਣਾ ਚਾਹੁੰਦੀ ਹੈ।
ਆਹ ਬਿਲਕੁਲ ਆਹ ਬਿਲਕੁਲ ਆਹ ਬਿਲਕੁਲ ਹੰਡਰਡ ਪਰਸੈਂਟ ਝੂਠ ਹੈ ਜੀ ਆ ਜੋ ਮੈਂ ਫੀਲ ਕਰਦਾ ਜਾਂ ਬਲੀਵ ਕਰਦਾ।
ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਮੀਟਿੰਗ ਕਰਨ ਤੋਂ ਬਾਅਦ? ਹਾਂਜੀ।
ਰੌਲਾ ਕੀ ਹੁੰਦਾ ਜੀ, ਜੱਜ ਆਪਣੇ ਹੱਕ 'ਚ ਆ, ਕੇਸ ਆਪਣੇ ਹੱਕ 'ਚ ਆ। ਜਦੋਂ ਆਪਾਂ ਵਕੀਲ ਗਲਤ ਕਰ ਲੈਂਦੇ ਹਾਂ ਆਪਦੇ, ਪਾਰਟੀਆਂ ਕੋਈ ਹੋਣ, ਜਦੋਂ ਵਕੀਲ ਗਲਤ ਹੋ ਜਾਂਦੇ ਆ ਤੇ ਆਪਾਂ ਉਦੋਂ ਕਸੂਰ ਆਪਦੇ ਵਕੀਲ ਦਾ ਨਹੀਂ ਕੱਢਦੇ, ਆਪਾਂ ਜੁਡੀਸ਼ਰੀ ਦਾ ਜਾਂ ਜੱਜਾਂ ਦਾ ਕੱਢ ਦਿੰਦੇ ਹਾਂ ਜਾਂ ਕੇਸ ਦਾ ਕੱਢ ਦਿੰਦੇ ਹਾਂ। ਤਾਂ ਬੈਟਰ ਆ ਵਕੀਲ ਆਪਾਂ ਨੂੰ ਤਕੜੇ ਰੱਖਣੇ ਚਾਹੀਦੇ, ਜਿਹੜੇ ਪੰਜਾਬ ਦੀ ਜਾ ਕੇ ਗੱਲ ਕਰਨ, ਨਾ ਕਿ ਆਪ ਦੀ ਗੱਲ ਕਰਨ, ਨਾ ਕਿ ਆਪ ਦੀ ਸੈਟਿੰਗ ਕਰਨ ਵੀ ਸਾਨੂੰ ਆਹ ਬਣਾ ਦਿਓ, ਆਹ ਕਰ ਦਿਓ, ਉਹ ਕਰ ਦਿਓ। ਕੋਈ ਵੀ ਅੱਜ ਤੱਕ ਨੇਤਾ ਪਿਛਲੇ ਇੰਨੇ ਸਾਲਾਂ 'ਚ ਪੰਜਾਬ ਦੀ ਗੱਲ ਕਰਨ ਵਾਸਤੇ ਕੋਈ ਗਿਆ ਨਹੀਂ। ਆ ਫਾਰਮਰ ਇਸ਼ੂ ਵੀ ਹੈ ਚਾਹੇ, ਇਹਦੇ 'ਤੇ ਵੀ ਸਾਰੇ ਧਿਰਾਂ ਨੂੰ, ਫਾਰਮਰ ਸਾਰੇ ਆ, ਫਾਰਮਰ ਕੋਈ ਇੱਕ ਪਾਰਟੀ ਦਾ ਨਹੀਂ ਹੁੰਦਾ, ਫਾਰਮਰ ਸਾਰਿਆਂ ਦੇ ਹੁੰਦੇ ਆ। ਸਾਰੇ ਆਪਾਂ ਸਿਰ ਜੋੜ ਕੇ ਬਹਿ ਹੀ ਨਹੀਂ ਸਕਦੇ। ਜਦੋਂ ਮੈਂ ਤਾਂ ਮੋਦੀ ਜੀ ਦਾ ਧੰਨਵਾਦ ਕੀਤਾ ਜੋ ਬਾਲ ਦਿਵਸ ਉਹਨਾਂ ਨੇ ਕੀਤਾ, ਬਹੁਤ ਵਧੀਆ ਉਹਨਾਂ ਦਾ ਉਪਰਾਲਾ ਸੀ। ਅੱਜ ਹਰੇਕ ਥਾਂ 'ਤੇ ਬਾਲ ਦਿਵਸ ਬਾਰੇ ਗੱਲ ਹੁੰਦੀ ਹੈ, ਚਰਚਾ ਹੁੰਦੀ ਹੈ, ਸਾਰੇ ਇੰਡੀਆ 'ਚ ਗੱਲ ਹੁੰਦੀ ਹੈ।
ਕੀ ਫਾਰਮਾਂ ਬਾਰੇ ਕੋਈ ਗੱਲਬਾਤ ਹੋਈ ਜੀ ਇਹਨਾਂ ਨਾਲ, ਮੋਦੀ ਸਾਹਿਬ ਨਾਲ?
ਇੱਕ
ਨਹੀਂ ਨਹੀਂ, ਸਾਡਾ ਕੋਈ ਇਸ ਮਤਲਬ 'ਤੇ ਕੋਈ ਹੱਕ ਨਹੀਂ ਬਣਦਾ ਫਾਰਮਰ। ਅਸੀਂ ਆਸਟ੍ਰੇਲੀਅਨ ਪੋਲੀਟਿਕਸ 'ਚ ਹਾਂ, ਪਰ ਜੋ ਵੀ ਇੰਡੀਅਨ ਪੋਲੀਟਿਕਸ 'ਚ ਜੋ ਹੁੰਦਾ ਉਹ ਤਾਂ ਫਾਰਮਰਸ ਬਾਰੇ ਤਾਂ ਸਭ ਤੋਂ ਸਰਕਾਰਾਂ ਹੀ ਕੁਛ ਕਰ ਸਕਦੀਆਂ। ਮੈਂ ਮੈਂ ਤਾਂ ਆਹ ਕਹੂੰਗਾ, ਮੈਂ ਨੁਮਾਇੰਦੇ ਨੁਮਾਇੰਦੇ ਸਟਰੋਂਗ ਹੋਣੇ ਜ਼ਰੂਰੀ ਹੈ, ਵਕੀਲ ਸਟਰੋਂਗ ਹੋਣੇ ਜ਼ਰੂਰੀ ਹੈ, ਚਾਹੇ ਫਾਰਮਰ ਯੂਨੀਅਨ ਹੋਣ, ਚਾਹੇ ਕੋਈ ਵੀ ਯੂਨੀਅਨ ਹੋਣ। ਤੇ ਲੀਡਰ ਇੱਕ ਜਾਂ ਦੋ ਹੀ ਹੁੰਦੇ ਆ, ਵੀਹ ਵੀਹ ਨੇਤਾ ਨਹੀਂ ਹੁੰਦੇ। ਜਦੋਂ ਇੱਕ ਦੋ ਨੇਤਾ ਫਾਰਮਰ ਯੂਨੀਅਨ ਦੇ ਬਣ ਗਏ ਤੇ ਉਦੋਂ ਸਾਰੀਆਂ ਗੱਲਾਂ ਉਹ ਵੀ ਹੋ ਜਾਣਗੀਆਂ ਸਹੀ ਜੀ।
ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਸੀ, ਫਾਰਮਰ ਨੂੰ ਲੈ ਕੇ ਹੀ ਉਹ ਗੱਠਜੋੜ ਟੁੱਟਿਆ ਸੀ।
ਹਾਂਜੀ,
ਲੱਗਦਾ ਕਿ ਪੰਜਾਬ ਨੂੰ ਅਗਾਂਹ ਵਧਣ ਵਾਸਤੇ ਇਹ ਗੱਠਜੋੜ ਦੀ ਦੁਬਾਰਾ ਲੋੜ ਹੈਗੀ ਹੈ?
ਦੇਖੋ, ਆਹ ਤਾਂ ਹੁਣ ਦੋਨੇ ਪਾਰਟੀਆਂ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਆ ਜੀ, ਉਹੀ ਇਹਨੂੰ ਚੀਜ਼ਾਂ ਨੂੰ ਸਹੀ ਤਰ੍ਹਾਂ ਰੱਖ ਸਕਦੀ ਆ। ਅਸੀਂ ਤਾਂ ਆਸਟ੍ਰੇਲੀਅਨ ਪੋਲੀਟਿਕਸ 'ਚ ਆ, ਬਟ ਆਫ ਕੋਰਸ ਆ ਜਿਹੜੀ ਭਾਈਚਾਰੇ ਦੀ ਤੁਸੀਂ ਗੱਲ ਕੀਤੀ ਹੈ, ਜ਼ਰੂਰ ਟੁੱਟਿਆ ਹੈ, ਬਟ ਕਿਤੇ ਨਾ ਕਿਤੇ ਜੇ ਇਹ ਭਾਈਚਾਰਾ ਦੁਬਾਰਾ ਤੋਂ ਬਣਦਾ ਤੇ ਜਿਹੜੀਆਂ ਸਟਰੋਂਗ ਲੀਡਰਸ਼ਿਪ ਦੋਨੇ ਪਾਸਿਓਂ, ਰਾਈਟ, ਆਪ ਦਾ ਛੱਡ ਕੇ, ਆਪ ਦੇ ਪਰਸਨਲ ਹਿੱਤ ਛੱਡ ਕੇ ਪੰਜਾਬ ਦੀ ਗੱਲ ਕਰਨ ਵਾਸਤੇ ਜਦੋਂ ਆਉਂਗੇ ਤਾਂ ਉਦੋਂ ਮੋਦੀ ਜੀ ਵੀ ਅੱਗੇ ਆਉਣਗੇ। ਪਰ ਜੇ ਤੁਸੀਂ ਪਰਸਨਲ ਹਿੱਤਾਂ ਦੀ ਗੱਲ ਕਰਨੀ ਆ, ਆਪਦੇ ਪਰਿਵਾਰਵਾਦ ਦੀ ਗੱਲ ਕਰਨੀ ਆ, ਮੈਨੂੰ ਆਹ ਲੱਗਦਾ, ਮੈਨੂੰ ਤਾਂ ਮੋਦੀ ਨੇ ਗੱਲ ਕਹੀ ਨਹੀਂ, ਪਰ ਮੈਨੂੰ ਆਹ ਲੱਗਦਾ ਮੋਦੀ ਜੀ ਪਰਿਵਾਰਵਾਦ ਦੇ ਬਹੁਤ ਜ਼ਿਆਦਾ ਅਗੇਂਸਟ ਆ ਜੀ।
ਸਰ, ਵੱਡੀ ਗਿਣਤੀ 'ਚ ਪੰਜਾਬੀ ਬਾਹਰ ਜਾਈ ਜਾ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਆ ਜਿਹੜੇ ਜਿਹੜਾ ਜਿਹੜਾ ਇਮੀਗ੍ਰੇਸ਼ਨ ਆ ਆ ਇਹਨੂੰ ਤੁਸੀਂ ਇਹਨੂੰ ਪੈਟਰਨ ਆ ਕਦੀ ਟੁੱਟਿਆ ਨਹੀਂ ਉੱਨੀ ਸੌ ਸੰਤਾਲੀ ਤੋਂ ਬਾਅਦ। ਫੋਰ ਉੱਨੀ ਸੌ ਸੰਤਾਲੀ 'ਚ ਆਪਣਾ ਦੇਸ਼ ਆਜ਼ਾਦ ਹੁੰਦਾ ਤੇ ਉੱਨੀ ਸੌ ਅੜਤਾਲੀ ਉਣਤਾਲੀ 'ਚ ਆਪਣੇ ਲੋਕ ਯੂਕੇ ਜਾਣਾ ਚਾਹੁੰਦੇ ਆ।
ਯੂਕੇ ਜਾ ਜਾਣ ਲੱਗ, ਜਿਹਨੂੰ ਆਪਾਂ ਵਲਾਇਤ ਕਹਿੰਦੇ ਸੀ। ਤੋ ਆਹ ਪੈਟਰਨ ਕਦੀ ਟੁੱਟਿਆ ਨਹੀਂ ਬਾਹਰ ਜਾਣ ਦਾ ਤੇ ਨਾ ਹੀ ਕਦੀ ਟੁੱਟੇ। ਜੇ ਕੋਈ ਬਾਹਰ ਜਾਂਦਾ, ਅਸੀਂ ਵੀ ਅੱਜ ਬਾਹਰ ਗਏ ਹਾਂ, ਸਾਡੀਆਂ ਆਹ ਮਾਤਰ ਭੂਮੀ ਆ, ਉਹ ਸਾਡੀ ਕਰਮ ਭੂਮੀ ਆ ਆਸਟ੍ਰੇਲੀਆ, ਬਟ ਐ ਨਹੀਂ ਸਾਡੇ ਵੱਲੋਂ ਕੋਈ ਪਿਆਰ ਪਿਆਰ 'ਚ ਕੋਈ ਕਮੀ ਆ ਗਈ ਪੰਜਾਬ ਦੇ। ਆਹ ਕਿਤੇ ਨਾ ਕਿਤੇ ਕਮੀਆਂ ਪੇਸ਼ੀਆਂ ਹੈਗੀਆਂ ਜਿਹੜੀ ਆਪਣੇ ਯੂਥ ਜਾਂਦਾ, ਜਿਹਨੂੰ ਕਹਿੰਦੇ ਬ੍ਰੇਨ ਡਰੇਨ ਆਊਟ ਜਾਂਦਾ। ਪਰ ਜੇ ਆਪਾਂ ਇਮੀਗ੍ਰੇਸ਼ਨ ਹੁੰਦੀ ਆ ਤਾਂ ਸਟੇਟ ਵਾਸਤੇ ਜਾਂ ਦੇਸ਼ ਵਾਸਤੇ ਵਧੀਆ ਗੱਲ ਹੁੰਦੀ ਆ। ਇਹਦੇ 'ਚ ਮੈਂ ਇਹਨੂੰ ਕੋਈ ਮਾੜੀ ਗੱਲ ਨਹੀਂ ਮੰਨਦਾ ਜੀ ਇਮੀਗ੍ਰੇਸ਼ਨ। Thank you ਜੀ।
ਚੋਰਾਂ ਦੇ ਹੌਸਲੇ ਇੰਨੇ ਵੱਧ ਚੁੱਕੇ ਨੇ ਕਿ ਦਿਨ ਦਿਹਾੜੇ ਸ਼ਰੇਆਮ ਭਰੇ ਬਾਜ਼ਾਰਾਂ ਦੇ ਵਿੱਚ ਵੀ ਹੁਣ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਅਜਿਹਾ ਇੱਕ ਮਾਮਲਾ ਮੋਗਾ ਦੇ ਬਾਗਾ ਪੁਰਾਣਾ ਕਸਬੇ ਤੋਂ ਸਾਹਮਣੇ ਆਇਆ ਹੈ, ਜਿੱਥੇ ਦੋ ਬਾਈਕ ਸਵਾਰ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਬਾਜ਼ਾਰ ਦੇ ਵਿੱਚੋਂ ਸ਼ਰੇਆਮ ਇੱਕ ਦੁਕਾਨ ਦੇ ਬਾਹਰ ਰੱਖਿਆ ਗਿਆ ਪਾਣੀ ਦਾ ਗੀਜ਼ਰ ਚੋਰੀ ਕਰਕੇ ਫਰਾਰ ਹੋ ਗਏ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਅਤੇ ਸੀਸੀਟੀਵੀ ਦੀ ਜੋ ਵੀਡੀਓ ਹੈ ਉਹ ਹੁਣ ਧੜੱਲੇ ਦੇ ਨਾਲ ਵਾਇਰਲ ਵੀ ਹੋ ਰਹੀ ਹੈ। ਇਹ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਜਸਵਿੰਦਰ ਸਿੰਘ ਨੇ ਕਿਹਾ ਕਿ ਸਾਨੂੰ ਪਤਾ ਲੱਗਿਆ ਕਿ ਇੱਕ ਸੀਸੀਟੀਵੀ ਫੁਟੇਜ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਬਾਈਕ ਦੇ ਉੱਤੇ ਸਵਾਰ ਦੋ ਅਣਪਛਾਤੇ ਵਿਅਕਤੀ ਜਿਹੜੇ ਕਿ ਬਾਗਾ ਪੁਰਾਣਾ ਦੇ ਗਿਆਨੀ ਜੈਲ ਸਿੰਘ ਮਾਰਕੀਟ ਦੇ ਵਿੱਚ ਆਉਂਦੇ ਨੇ ਅਤੇ ਦੁਕਾਨ ਦੇ ਬਾਹਰ ਰੱਖਿਆ ਪਾਣੀ ਗਰਮ ਕਰਨ ਵਾਲਾ ਗੀਜ਼ਰ ਜਿਹੜਾ ਚੋਰੀ ਕਰਕੇ ਫਰਾਰ ਹੋ ਗਏ। ਉਹਨਾਂ ਨੇ ਕਿਹਾ ਕਿ ਸਾਨੂੰ ਫਿਲਹਾਲ ਕੋਈ ਵੀ ਲਿਖਤੀ ਸ਼ਿਕਾਇਤ ਦਰਜ ਨਹੀਂ ਹੋਈ, ਜੇਕਰ ਸ਼ਿਕਾਇਤ ਆਉਂਦੀ ਹੈ ਤਾਂ ਕਾਰਵਾਈ ਜਿਹੜੀ ਹੈ ਅਮਲ ਵਿੱਚ ਲਿਆਂਦੀ ਜਾਵੇਗੀ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਜਿਹੜਾ ਕਰ ਲਿਆ ਜਾਵੇਗਾ।
ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਇੱਕ ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਗੀਜ਼ਰ, ਗੈਸ ਗੀਜ਼ਰ ਚੋਰੀ ਕਰਕੇ ਲੈ ਕੇ ਜਾ ਰਿਹਾ। ਸੋ ਸਾਡੇ ਪਾਸ ਥਾਣਾ ਬਾਘਾ ਪੁਰਾਣਾ ਵਿਖੇ ਕੋਈ ਰਿਟਨ ਕੰਪਲੇਂਟ ਸਾਨੂੰ ਮਸੂਲ ਨਹੀਂ ਹੋਈ। ਜੇਕਰ ਸਾਨੂੰ ਕੋਈ ਰਿਟਨ ਕੰਪਲੇਂਟ ਮਸੂਲ ਹੁੰਦੀ ਹੈ, ਅਸੀਂ ਉਸ ਦੇ ਹਿਸਾਬ ਦੇ ਨਾਲ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਬਿਲਕੁਲ ਕਰਾਂਗੇ ਅਤੇ ਜਲਦੀ ਤੋਂ ਜਲਦੀ ਜਿਹੜਾ ਚੋਰ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਊਗਾ।
ਪੁਰਾਤਨ ਸਮਿਆਂ ਦੇ ਵਿੱਚ ਪੰਜਾਬ ਦੇ ਹਰ ਪਿੰਡ ਘਰ ਦੇ ਵਿੱਚ ਦੁੱਧ, ਘਿਓ, ਮੱਖਣ ਆਮ ਮਿਲ ਜਾਇਆ ਕਰਦਾ ਸੀ ਤੇ ਦੁੱਧ ਨੂੰ ਬਣਾਉਣ ਦਾ ਤਰੀਕਾ ਵੀ ਜਿਹੜਾ ਅਨੋਖਾ ਹੁੰਦਾ ਸੀ। ਸਾਰੀ ਰਾਤ ਕਾੜਨੀ ਦੇ ਵਿੱਚ ਦੁੱਧ ਜਿਹੜਾ ਪਕਾਇਆ ਜਾਂਦਾ ਸੀ ਤੇ ਇਸੇ ਪੁਰਾਤਨਤਾ ਨੂੰ ਅੱਜ ਵੀ ਕਈਆਂ ਵੱਲੋਂ ਕਾਇਮ ਰੱਖਿਆ ਗਿਆ ਹੈ। ਸਮਰਾਲਾ ਵਿਖੇ ਇੱਕ ਨਿਹੰਗ ਸਿੰਘ ਜਿਹੜੇ ਕਿ ਕਾੜਨੀ ਦਾ ਦੁੱਧ ਬਣਾਉਂਦੇ ਨੇ ਅਤੇ ਆਉਣ ਵਾਲੀਆਂ ਸੰਗਤਾਂ ਨੂੰ ਪਿਲਾਉਂਦੇ ਨੇ ਅਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਅਨੇਕਾਂ ਤਰ੍ਹਾਂ ਦੇ ਪਦਾਰਥ ਪਾ ਕੇ ਇਸ ਨੂੰ ਬਣਾਇਆ ਜਾਂਦਾ, ਸੁੱਕੇ ਮੇਵੇ ਖਾਸ ਤੌਰ ਤੇ ਪਾਏ ਜਾਂਦੇ ਨੇ। ਸਿੰਘਾਂ ਦਾ ਕਹਿਣਾ ਹੈ ਕਿ ਕਾੜਨੀ ਦੇ ਦੁੱਧ ਨੂੰ ਤਿਆਰ ਕਰਨ ਦੇ ਲਈ ਤਕਰੀਬਨ ਚਾਰ ਘੰਟੇ ਦਾ ਸਮਾਂ ਲੱਗ ਜਾਂਦਾ ਹੈ। ਤਿਆਰ ਕਰਨ ਤੋਂ ਬਾਅਦ ਹੀ ਇਹਨਾਂ ਨੂੰ ਲੋਕਾਂ ਅੱਗੇ ਜਿਹੜਾ ਵਰਤਾਇਆ ਜਾਂਦਾ। ਪੇਸ਼ ਇੱਕ ਖਾਸ ਰਿਪੋਰਟ।
ਬਈ ਕੀ ਨਾਮ ਹੈ ਤੁਹਾਡਾ?
ਦਾਸ ਦਾ ਨਾਮ ਜੀ ਯਾਦਵਿੰਦਰ ਸਿੰਘ ਨਿਹੰਗ ਸਿੰਘ, ਬੁੱਢਾ ਦਲ ਬਾਬਾ ਫਤਿਹ ਸਿੰਘ ਤੇ ਜਥੇ ਸਿੰਘ ਜੀ।
ਜਿਹੜਾ ਕਾੜਨੀ ਦੇ ਦੁੱਧ ਦਾ ਕੰਮ ਸ਼ੁਰੂ ਕੀਤਾ ਹੈ, ਕਦੋਂ ਤੋਂ ਕਰ ਰਹੇ ਹੋ?
ਇਹ ਜੀ ਇਹੀ ਗ- ਆਪਣੇ ਸਰਦੀਆਂ ਦੇ ਵਿੱਚ ਸ਼ੁਰੂ ਕੀਤਾ ਜੀ, ਇਹ ਮਤਲਬ ਜਦੋਂ ਠੰਡ ਸ਼ੁਰੂ ਹੋਈ ਹੈ।
ਤੇ ਕਿਵੇਂ ਤਿਆਰ ਕਿਵੇਂ ਕੀਤਾ ਜਾਂਦਾ ਹੈ? ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਮਿਲਾਈ ਜਾਂਦੀ ਹੈ ਦੁੱਧ ਦੇ ਵਿੱਚ ਤਿਆਰ ਕਰਨ ਦੇ?
ਜਿਵੇਂ ਕਿ ਆਹ ਛੁਹਾਰੇ ਹੁਣ ਪਾਏ ਨੇ ਜੀ ਕੱਟ ਕੇ, ਹਨਾ ਜੀ, ਬਾਕੀ ਫਿਰ ਬਦਾਮ, ਕਾਜੂ, ਮਗਜ, ਖਸਖਸ, ਹਨਾ ਜੀ, ਛੋਟੀ ਇਲਾਇਚੀ, ਬੜੀ ਇਲਾਇਚੀ, ਕਾਲੀ ਮਿਰਚ, ਠੀਕ ਹੈ, ਸਾਰੇ ਡਰਾਈ ਫਰੂਟ ਆਪਾਂ ਹੁਣ ਪਾਉਂਦੇ ਆ ਜੀ ਵਿੱਚ।
ਕਿੰਨਾ ਕੁ ਸਮਾਂ ਤਿਆਰ ਕਰਨ ਦੇ ਲਈ ਲੱਗ ਜਾਂਦਾ ਹੈ?
ਇਹ ਸਮਾਂ ਘੱਟੋ ਘੱਟ ਜੀ ਚਾਰ ਘੰਟੇ ਨੂੰ ਬਣਨ ਨੂੰ ਲੱਗ ਜਾਂਦੇ ਆ ਜੀ। ਇਹ ਇਹਦੇ ਵਿੱਚ ਇਹਦਾ ਕੰਮ ਤਾਂ ਇਹ ਹੈ ਜੀ, ਕੰਮ ਤਾਂ ਮਤਲਬ ਜਿਹੜਾ ਇਹਦਾ ਫਾਇਦਾ ਕਹਿ ਸਕਦੇ ਆ, ਕੰਮ ਤਾਂ ਨਹੀਂ, ਮਤਲਬ ਫਾਇਦਾ ਇਹਦਾ ਮਿੱਟੀ ਦਾ ਜਿਹੜਾ ਆਪਾਂ ਵਰਤਣਾ ਜੀ ਉਹਦੇ ਵਿੱਚ ਮਤਲਬ ਸਰੀਰ ਪਹਿਲਾਂ ਬਿਮਾਰੀਆਂ ਘੱਟ ਹੁੰਦੀਆਂ ਸੀਗੀਆਂ ਪੁਰਾਤਨ ਸਮੇਂ ਦੇ ਵਿੱਚ, ਤੇ ਹੁਣ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ ਤੇ ਇਹਦੇ ਵਿੱਚ ਨਹੀਂ ਲੱਗਦੀਆਂ।
ਹੂੰ ਜੀ,
ਸਰਵਲੋ ਹੋ ਗਿਆ, ਮਿੱਟੀ ਦੇ ਹਾਂਡੀ ਹੋ ਗਈ, ਇਹ ਹੋ ਗਿਆ ਜੀ, ਨਹੀਂ ਇਹਦੇ ਵਿੱਚ ਲੱਗਦੀਆਂ ਤੇ ਇਹ ਸਰੀਰ ਬਿਮਾਰੀਆਂ ਨਹੀਂ ਲੱਗਦੀਆਂ, ਕਹਿਣ ਦਾ ਭਾਵ ਇਹਦੇ ਨਾਲ।
ਇਹ ਫਿਰ ਮੌਕੇ ਤੇ ਹੀ ਸਾਰਾ ਕਾੜ ਕੇ ਤਿਆਰ ਕੀਤਾ ਜਾਂਦਾ ਕਿ ਘਰੋਂ ਵੀ ਕੁਝ ਤਿਆਰੀ ਕਰਕੇ ਆਉਣੀ ਪੈਂਦੀ ਹੈ ਇਹਦੀ?
ਹਾਂਜੀ, ਇੱਕ ਵਾਰ ਉਬਾਲੀ ਦੇ ਕੇ ਘਰੋਂ, ਬਾਕੀ ਇੱਥੇ ਕੱਢਣਾ ਪੈਂਦਾ ਜੀ।
ਬਾਬਾ ਜੀ, ਇਹ ਇੱਕ ਕਾੜਨੀ ਦੇ ਵਿੱਚ ਕਿੰਨੇ ਕੱਪ ਬਣ ਜਾਂਦੇ ਆ ਜੀ ਦੁੱਧ ਦੇ?
ਇਹਦੇ ਵਿੱਚ ਦਸ ਲੀਟਰ ਬਣ ਜਾਂਦਾ ਜੀ ਇੱਕ ਵਾਰ 'ਚ, ਮੰਨ ਲਓ ਕੱਢ ਕੱਢ ਕੇ ਅੱਠ ਲੀਟਰ ਰਹਿ ਜਾਂਦਾ।
ਅੱਠ ਲੀਟਰ। ਇਹ ਸਮਾਂ ਕੀ ਹੈਗਾ ਜੀ ਤੁਹਾਡਾ ਲਗਾਉਣ ਦਾ?
ਕੱਢ ਕੇ ਸਵੇਰੇ ਅੱਠ ਵਜੇ ਤੋਂ ਜੀ ਪੰਜ ਪੰਜ ਵਜੇ ਤੱਕ, ਛੇ ਵਜੇ ਤੱਕ ਜੀ ਲਾਸਟ।
ਆ ਤੁਸੀਂ ਦੱਸੋਗੇ ਵੀ ਬੁਕਿੰਗ ਵਗੈਰਾ ਵੀ ਕਰ ਸਕਦੇ ਹੋ ਤੁਸੀਂ?
ਜੀ ਜੀ, ਆਨਲਾਈਨ ਬੁਕਿੰਗ ਮਤਲਬ ਜਿੱਦਾਂ ਪ੍ਰੋਗਰਾਮ ਹੁੰਦੇ ਆ ਵੱਡੇ ਕੋਈ, ਉਹ ਆਪਾਂ ਕਰ ਸਕਦੇ ਆ ਜੀ, ਕਰਦੇ ਆ, ਤੇ ਉਹ ਕੋਈ ਗੱਲ ਨਹੀਂ ਹੈਗਾ ਜੀ।
ਜੀ,
ਜਿੱਦਾਂ ਦਾ ਪ੍ਰੋਗਰਾਮ ਹੋਊਗਾ, ਜਿੰਨੇ ਮਤਲਬ ਅਰੇਂਜਮੈਂਟ ਹੋਊਗਾ ਦੋ ਸੌ ਬੰਦੇ ਦਾ, ਤਿੰਨ ਸੌ ਬੰਦੇ ਦਾ, ਉਸ ਹਿਸਾਬ ਨਾਲ ਆਪਾਂ ਉਹ ਵੀ ਕਰ ਲੈਂਦੇ ਹਾਂ, ਬੁੱਕ ਕਰ ਲੈਂਦੇ ਹਾਂ।
ਕਿੰਨੇ ਰੁਪਏ ਦਾ ਕੱਪ ਜਿਹੜਾ ਬਾਬਾ ਜੀ ਵੇਚਿਆ ਜਾਂਦਾ ਇੱਥੇ?
ਇਹ ਹੁਣ ਬਾਬਾ ਜੀ ਪੰਜਾਹ ਰੁਪਏ ਰੇਟ ਰੱਖਿਆ ਇਹਦਾ ਮੁੱਲ, ਜੋ ਓਨਲੀ ਪੰਜਾਹ ਰੁਪਏ ਰੱਖਿਆ। ਇਹਦੇ ਵਿੱਚ ਸਮਾਨ ਤੁਹਾਡੇ ਸਾਹਮਣੇ ਹੀ ਪਾ ਰਿਹਾ ਸਾਰਾ, ਪਾਇਆ ਵੀ ਹੋਇਆ ਤੇ ਦੁਬਾਰਾ ਪਾ ਰਿਹਾ ਮੈਂ ਹੁਣ, ਕਿਉਂਕਿ ਦੋ ਲੀਟਰ ਦੁੱਧ ਮੈਂ ਹੋਰ ਪਾਇਆ ਇਹਦੇ ਵਿੱਚ ਹੁਣ, ਤੇ ਸਮਾਨ ਹੁਣ ਮੈਂ ਦੁਬਾਰਾ ਪਾ ਰਿਹਾ ਜੀ ਇਹਦੇ ਵਿੱਚ ਡਰਾਈ ਫਰੂਟ।
ਮਿਹਨਤ ਮਿਹਨਤ ਕਿੰਨੀ ਕੁ ਆ ਜਾਂਦੀ ਹੈ?
ਮਿਹਨਤ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ, ਕੜਛੀ ਫੇਰਨੀ ਪੈਂਦੀ ਹੈ ਵਾਰ-ਵਾਰ, ਤੇ ਘਰੇ ਕਾੜ ਕੇ ਤੇ ਉਹ ਤੋਂ ਬਾਅਦ ਤਿੰਨ ਚਾਰ ਘੰਟੇ ਫਿਰ ਅੱਗ ਚਲਾਉਣੀ ਆ, ਸਾਰਾ ਉਹ ਮਿਹਨਤ ਹੀ ਹੈ ਜੀ ਫਿਰ ਸਾਰੀ ਜੋ ਵੀ ਹੈ।
ਬਾਬਾ ਜੀ, ਅੱਜ ਕੱਲ੍ਹ ਦੇਖਿਆ ਜਾਵੇ ਬਹੁਤ ਸਾਰੇ ਜਿਹੜੇ ਹੈਗੇ ਆ ਸ਼ੂਗਰ ਦੇ ਪੇਸ਼ੈਂਟ ਹੈਗੇ ਆ, ਕੀ ਉਹ ਵੀ ਇਹ ਦੁੱਧ ਪੀ ਸਕਦੇ ਨੇ?
ਜੀ ਜੀ, ਬਿਲਕੁਲ ਪੀ ਸਕਦੇ ਨੇ ਜੀ, ਕਿਉਂਕਿ ਆਪਾਂ ਸ਼ੱਕਰ ਤਾਂ ਟਾਈਮ ਟੂ ਟਾਈਮ ਦਿੰਦੇ ਹਾਂ ਜਿੰਨੀ ਜ਼ਰੂਰਤ ਆ। ਇਹਦੇ ਵਿੱਚ ਆਪਾਂ ਸ਼ੂਗਰ, ਮਿੱਠਾ ਕੁਝ ਵੀ ਇਦਾਂ ਨਹੀਂ ਪਾਉਂਦੇ, ਤੇ ਇਕੱਲਾ ਓਨਲੀ ਦੁੱਧ ਆ ਜੀ।
ਇਹ ਫਿਰ ਜਿਹੜੀ ਸ਼ੱਕਰ ਯੂਜ਼ ਕਰਦੇ ਹੋ, ਇਹ ਕਿਹੜੀ ਸ਼ੱਕਰ ਯੂਜ਼ ਕਰਦੇ ਹੋ?
ਤੇ ਦੇਸੀ ਜੀ, ਆਪਣੇ ਨਿਹੰਗ ਸਿੰਘਾਂ ਦਾ ਵੀ ਆਪਣੇ ਪੜਾਅ ਲੱਗੇ ਹੋਏ ਨੇ ਜੀ, ਉਹਨਾਂ ਦੇ ਘਲਾੜੀ ਹੈ ਜੀ ਮਾਲਪੁਰ, ਤੇ ਲੁਧਿਆਣੇ ਵੀ ਸਿੰਘ ਹੈਗੇ ਨੇ, ਉਹਨਾਂ ਤੋਂ ਪਹਿਰਾ ਕਰੀਦਾ ਜੀ।
ਇਹ ਤੁਸੀਂ ਜਿੰਮ ਵਾਸਤੇ, ਜਿੰਮ ਵਾਲੇ ਵਾਸਤੇ ਵੀ?
ਜੀ ਜੀ, ਜਿੰਮ ਵਾਸਤੇ ਵੀ ਆ, ਭਲਵਾਨਾਂ ਵਾਸਤੇ, ਕਬੱਡੀ ਵਾਲਿਆਂ ਵਾਸਤੇ, ਸਾਰੇ ਪਲੇਅਰਾਂ ਵਾਸਤੇ, ਹਾਕੀ ਵਾਲਿਆਂ ਵਾਸਤੇ ਜੀ, ਫੁੱਟਬਾਲ ਵਾਲਿਆਂ ਵਾਸਤੇ, ਜਿਹਦਾ ਸਟੈਮਨਾ ਸਟੈਮਨੇ ਵਾਸਤੇ ਬਹੁਤ ਵਧੀਆ ਹੈ ਡਰਾਈ, ਮਤਲਬ ਡਰਾਈ ਫਰੂਟ ਜਿਹੜਾ ਪਾਉਂਦੇ ਆ ਸਟੈਮਨੇ ਵਾਸਤੇ ਹੁੰਦਾ ਜੀ।
ਸ਼ਰਧਾਈ ਵੀ ਨਾਲ ਲਗਾਈ ਹੈ ਜੀ?
ਜੀ ਸਰ, ਦਾ ਹੀ ਅਜੇ ਲਗਾਈ ਨਹੀਂ, ਮਤਲਬ ਦੋ ਚਾਰ ਦਿਨਾਂ ਦੇ ਵਿੱਚ ਵੀ ਸ਼ੁਰੂ ਕਰ ਦਾਂਗੇ ਜਿੱਦਾਂ ਡਿਮਾਂਡ ਹੋਈ ਕਸਟਮਰਾਂ ਦੀ। ਹਾਂ
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਠੀਕ ਹੈ ਜੀ, ਮਹਾਰਾਜ ਜਿੱਦਾਂ ਸੋਚਿਆ ਸੀ ਮਹਾਰਾਜ ਨੇ ਉਹ ਤੋਂ ਵੱਧ ਹੀ ਮਤਲਬ ਕੀਤਾ ਵਾ। ਸੰਗਤ ਆ ਰਹੀ ਆ, ਛਕ ਰਹੇ ਨੇ ਜੀ, ਬਹੁਤ ਵਧੀਆ।
ਕਿੰਨੇ ਕੇ ਕੱਪ ਰੋਜ਼ ਦੇ ਲੱਗ ਜਾਂਦੇ ਆ ਦੁੱਧ ਦੇ?
ਤਿੰਨ ਦਿਨ ਹੋਏ ਨੇ ਜੀ ਅਜੇ ਤਾਂ, ਪੰਜ ਲੀਟਰ ਦੇ ਵਿੱਚੋਂ ਚਾਰ ਲੀਟਰ ਲੱਗਿਆ ਮੇਰਾ, ਤੇ ਅੱਜ ਥੋੜ੍ਹਾ ਜਿਹਾ ਵਧਾਈ ਸੀ ਕੁਆਂਟੀਟੀ, ਤੇ ਅੱਜ ਮਤਲਬ ਛੇ ਲੀਟਰ ਲਾਤਾ ਜੀ।
ਜੀ।
ਅੰਤ ਦੇ ਵਿੱਚ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਨੌਜਵਾਨਾਂ ਨੂੰ ਇਹੀ ਸੰਦੇਸ਼ ਆ ਜੀ ਵੀ ਦੇਖੋ, ਜਿਹੜਾ ਆਪਾਂ ਨਸ਼ੇ ਗ੍ਰਸਤ ਹੋ ਚੁੱਕੇ ਆ, ਨਸ਼ਾ ਕਰਕੇ ਆਪਾਂ ਆਪਣੇ ਮਾਂ ਪਿਓ ਨੂੰ ਜਾਂ ਕਿਸੇ ਨੂੰ ਵੀ, ਭਾਈ ਭੈਣ ਨੂੰ, ਕਿਸੇ ਨੂੰ ਸਮਝਦੇ ਨਹੀਂ, ਮਤਲਬ ਨੌਜਵਾਨੀ ਨੂੰ ਖਾਸ ਕਰ ਕਰਕੇ ਨਸ਼ੇ ਤੋਂ ਰਹਿਤ ਹੋਵੋ ਤੇ ਜਿਹੜੇ ਪੁਰਾਤਨ ਵਿਰਸਾ ਮਹਾਰਾਜ ਦੇ ਨਾਲ ਜੁੜੋ। ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।